Hello. सफर इश्क का दरमियान छोड़ आए, सफर इश्क का दरमियान छोड़ आए, बहुत सख्त था इम्तिहान हम छोड़ आए। सफर इश्क का दरमियान छोड़ आए, बहुत सख्त था इम्तिहान हम छोड़ आए। ये भटकते हुए जिंदगी के मुसाफिर, हे भटकते हुए जिंदगी के मुसाफिर, खुदा जाने मंजिल कहाँ छोड़ आए, खुदा जाने मंजिल कहाँ छोड़ आए। ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਪੰਜਾਬ ਪੀਸੀਐਸ Adda ਦੋ ਚਾਰ ਸੱਤ ਦੇ ਵਿੱਚ। ਮੈਂ ਹਾਂ ਜੀ ਗਗਨ ਫਿਰਦੌਸੀ, ਤੁਹਾਡਾ ਪੰਜਾਬੀ ਦਾ ਮਾਸਟਰ। ਅੱਜ ਦੇ ਇਸ ਬਹੁਤ ਹੀ ਬਿਹਤਰੀਨ ਸ਼ਾਮ ਦੇ ਸੈਸ਼ਨ ਦੇ ਵਿੱਚ ਤੁਹਾਡਾ ਸਾਰਿਆਂ ਦਾ ਇਸਤਕਬਾਲ, ਜੀ ਆਇਆਂ ਨੂੰ ਆਖਦਾ ਹਾਂ। ਵਿਦਿਆਰਥੀਓ, ਅੱਜ ਦਾ ਇਹ ਜਿਹੜਾ ਸੈਸ਼ਨ ਹੈ ਉਹਨਾਂ ਸਾਰੇ ਸਿਰੜੀ ਮਿਹਨਤੀਆਂ ਦੇ ਲਈ ਜਿਹੜੇ ਕਿਸੇ ਵੀ ਫੀਲਡ ਦੇ ਵਿੱਚ ਮਿਹਨਤ ਦੇ ਨਾਲ ਬੱਝੇ ਹੋਏ ਨੇ, ਮਿਹਨਤ ਨੂੰ ਆਨੰਦਮਈ ਤਰੀਕੇ ਦੇ ਨਾਲ ਬਤੀਤ ਕਰ ਰਹੇ ਨੇ। ਸੋ ਇਹ ਸੈਸ਼ਨ ਉਹਨਾਂ ਸਾਰੇ ਵਿਦਿਆਰਥੀਆਂ ਲਈ, ਉਹਨਾਂ ਸਾਰੇ ਕਿਰਤੀਆਂ ਦੇ ਲਈ ਜਿਹੜੇ ਆਪਣੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ, ਕਿਉਂਕਿ ਤੁਹਾਡੇ ਲਈ ਅੱਜ ਜਿਹੜਾ ਮੈਂ ਟੌਪਿਕ ਲੈ ਕੇ ਆਇਆ ਹਾਂ ਉਹ ਕੇਵਲ ਪੀਸੀਐਸ ਦੇ ਨਜ਼ਰੀਏ ਦੇ ਇੰਪੋਰਟੈਂਟ ਨਹੀਂ ਹੈ। ਤੁਸੀਂ ਪੰਜਾਬੀ ਹੋ, ਸਾਨੂੰ ਮਾਣ ਹੈ ਕਿ ਅਸੀਂ ਪੰਜਾਬੀ ਹਾਂ, ਔਰ ਸਾਡੀ ਪੰਜਾਬੀ ਭਾਸ਼ਾ ਦੇ ਅਜਿਹੇ ਵਿਸ਼ੇ, ਅਜਿਹੇ ਸੰਕਲਪ ਜਿਹੜੀ ਸਾਡੀ ਲੋਕ ਬੋਲੀ ਦੇ ਵਿੱਚ ਛੁਪੇ ਹੋਏ ਨੇ, ਜਿਹੜੇ ਕਿ ਅਖਾਣ ਤੇ ਮੁਹਾਵਰੇ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਨਾਲੇ ਮੈਨੂੰ ਪਤਾ ਹੈ ਕਿ ਤੁਸੀਂ ਪੀਸੀਐਸ ਦੀ ਤਿਆਰੀ ਕਰ ਰਹੇ ਹੋ ਵਿਦਿਆਰਥੀਓ, ਤੇ ਇਹ ਕਿਵੇਂ ਹੋ ਜੇ ਕਿ ਸਾਡੇ ਵਿਦਿਆਰਥੀ ਪੀਸੀਐਸ ਦੀ ਤਿਆਰੀ ਕਰਦੇ ਹੋਣ ਤੇ ਸਾਡੀ ਸਿਰਫ ਮਾਤ ਭਾਸ਼ਾ ਕਰਕੇ ਉਹਨਾਂ ਦੇ ਨੰਬਰ ਘੱਟ ਹੋਣ, ਇਦਾਂ ਹੋ ਹੀ ਨਹੀਂ ਸਕਦਾ। ਉਹ ਵੀ ਉੱਥੇ ਜਿੱਥੇ ਗਗਨ ਫਿਰਦੌਸੀ ਹੋਵੇ। ਮੇਰਾ ਹਮੇਸ਼ਾ ਜ਼ਿੰਦਗੀ ਦਾ ਫਲਸਫਾ ਹੁੰਦਾ, ਜਦੋਂ ਮੈਂ ਐਮਏ ਕਰਦਾ ਸੀਗਾ ਤੇ ਮੈਨੂੰ ਲੁਕ ਲੁਕ ਕੇ ਦੱਸਣਾ ਪੈਂਦਾ ਸੀ ਯਾਰ ਮੈਂ ਐਮਏ ਪੰਜਾਬੀ ਕਰਦਾ, ਕਿਉਂਕਿ ਮੇਰੇ ਜਿਹੜੇ ਲੋਕ ਸੀਗੇ ਆਸ-ਪਾਸ ਦੇ ਉਹ ਸਮਝਦੇ ਸੀਗੇ ਤੇ ਇਹ ਤਾਂ ਕੋਈ ਵੀ ਕਰ ਲੈਂਦਾ, ਇਹ ਤਾਂ ਜਣਾ ਖਣਾ ਕਰੀ ਜਾਂਦਾ, ਹਨਾ। ਬਟ ਮੈਨੂੰ ਅੱਜ ਫਖਰ ਮਹਿਸੂਸ ਹੁੰਦਾ, YouTube ਤੇ ਤੁਹਾਨੂੰ ਪੰਜਾਬੀ ਪੜ੍ਹਾਉਣਾ ਹਾਂ, ਕਾਲਜ ਦੇ ਵਿੱਚ ਮੈਂ ਐਜ਼ ਅਸਿਸਟੈਂਟ ਪ੍ਰੋਫੈਸਰ ਪੰਜਾਬੀ ਪੜ੍ਹਾ ਰਿਹਾ ਹਾਂ, ਤਾਂ ਮੇਰੀ ਮਿਹਨਤ ਔਰ ਆਪਣੀ ਜ਼ੁਬਾਨ, ਮਾਂ ਜ਼ੁਬਾਨ ਪ੍ਰਤੀ ਜਿਹੜੀ ਮੇਰੀ ਖਿੱਚ ਹੈ ਉਹ ਤੁਹਾਨੂੰ ਵੇਖਣ ਨੂੰ ਮਿਲੂਗੀ ਮੇਰੇ ਇਸ ਲੈਕਚਰ ਦੇ ਵਿੱਚ।
ਅਖਾਣ ਮੁਹਾਵਰਿਆਂ ਦੀ ਗੱਲ ਕਰਦੇ ਹਾਂ। ਤੁਹਾਡੇ ਪੇਪਰ ਦਾ ਇੱਕ ਬਹੁਤ ਹੀ ਬਿਹਤਰੀਨ ਹਿੱਸਾ, ਬਹੁਤ ਹੀ ਬਾਕਮਾਲ ਤੇ ਇੰਪੋਰਟੈਂਟ ਹਿੱਸਾ ਹੈ ਵਿਦਿਆਰਥੀਓ। ਇੱਕ ਵਾਰੀ ਸੈਸ਼ਨ ਸ਼ੇਅਰ ਕਰ ਦਿਓ ਜਿਹੜੇ ਵਿਦਿਆਰਥੀ ਆਪਣੇ ਯਾਰਾਂ ਦੋਸਤਾਂ ਨਾਲ ਕਰਨਾ ਚਾਹੁੰਦੇ ਨੇ। ਔਰ ਅਖਾਣ ਮੁਹਾਵਰੇ ਕੀ ਨੇ, ਕਿਉਂ ਨੇ, ਔਰ ਸਭ ਤੋਂ ਵੱਡੀ ਗੱਲ ਯਾਰ ਇਹ ਚੀਜ਼ਾਂ ਆਪਾਂ ਕਿੱਥੋਂ ਕਰੀਏ, ਕਿਹੜਾ ਅਜਿਹਾ ਸੋਰਸ ਹੈ ਜਿੱਥੋਂ ਇਹ ਆਪਾਂ ਕਰੀਏ ਤੇ ਸਾਡੇ ਮੈਕਸਿਮਮ ਨੰਬਰ ਜਿਹੜੇ ਆ ਸਕਦੇ ਨੇ, ਉਹਨਾਂ ਸਾਰੇ ਵਿਸ਼ਿਆਂ ਬਾਰੇ ਵੀ ਮੈਂ ਗੱਲ ਕਰੂੰਗਾ। ਤੇ P C S Adda two four seven ਦੀ ਜਿਹੜੀ ਟੀਮ ਹੈ ਕਿਵੇਂ ਸਹਾਇਤਾ ਕਰੂਗੀ, ਕਿਵੇਂ ਤੁਹਾਡੇ ਇਸ ਸਫ਼ਰ ਦੇ ਵਿੱਚ ਤੁਹਾਡੀ ਮਦਦ ਕਰੂਗੀ ਕਿ ਤੁਹਾਡਾ ਜਿਹੜਾ ਮਾਤ ਭਾਸ਼ਾ ਵਾਲਾ ਪੋਰਸ਼ਨ ਹੈ, ਮਾਤ ਭਾਸ਼ਾ ਵਾਲਾ ਭਾਗ ਹੈ, ਉਹਦੇ ਵਿੱਚੋਂ ਤੁਸੀਂ ਬਹੁਤ ਹੀ ਬਿਹਤਰੀਨ ਅੰਕ ਜਿਹੜੇ ਆ ਪ੍ਰਾਪਤ ਕਰ ਸਕੋ। ਸੋ ਅਖਾਣ ਕੀ ਹੁੰਦੇ, ਸਭ ਤੋਂ ਪਹਿਲਾਂ ਇਹ ਗੱਲਬਾਤ ਕਰਦੇ ਹਾਂ। ਪਹਿਲਾਂ ਇੰਟਰੋਡਕਸ਼ਨ ਪਾਰਟ ਹੋਊਗਾ ਆਪਣਾ, ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਵਿਦਿਆਰਥੀਓ ਕਿ ਇਹਨਾਂ ਨੂੰ ਕਰਨਾ ਕਿੱਥੋਂ, ਕਿਹੜੇ-ਕਿਹੜੇ ਸੋਰਸਸ ਨੇ, ਕਿਵੇਂ। ਕਿਉਂਕਿ ਮੈਂ ਸਮਝਦਾ ਕੋਈ ਵੀ ਟੀਚਰ ਜਦੋਂ ਪੜ੍ਹਾਉਂਦਾ ਹੈ, ਅਗਰ ਤਿੰਨ ਚੀਜ਼ਾਂ ਤੇ ਆਪਣੇ ਗੱਲ ਰੱਖਦਾ ਤਾਂ ਸਭ ਤੋਂ ਬਿਹਤਰੀਨ ਹੈ, ਕਿਉਂ, ਕਿਵੇਂ ਤੇ ਕੀ। ਵੈਸੇ ਤਾਂ ਕੀ ਆਉਂਦਾ ਹੁੰਦਾ ਪਹਿਲਾਂ, ਕੀ ਆ, ਕਿਉਂ ਹੈ ਤੇ ਕਿਵੇਂ ਹੈ। ਇਹਨਾਂ ਤਿੰਨਾਂ ਚੀਜ਼ਾਂ ਦਾ ਜਿਹੜਾ ਸਫ਼ਰ ਹੈ ਉਹ ਟੀਚਿੰਗ ਹੈ, ਜੇ ਤੁਹਾਨੂੰ ਪਤਾ। ਔਰ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਵਾਰੀ ਬੱਚੋ ਕਮੈਂਟ ਕਰ ਦਿਓ ਜਿਹੜੇ ਜਿਹੜੇ ਵਿਦਿਆਰਥੀ ਮੈਨੂੰ ਸੁਣ ਰਹੇ ਆ, ਠੀਕ ਹੈ। ਜਿਹੜੇ ਤਾਂ ਕੋਈ ਟਰੈਵਲ ਕਰ ਰਿਹਾ ਜਾਂ ਕੁਛ ਵੀ, ਉਹ ਮੈਸੇਜ ਨਾ ਕਰਨ ਬਈ, ਆਪਦੇ ਤੁਸੀਂ ਟਰੈਵਲ ਤੇ ਜਾਂ ਡਰਾਈਵਿੰਗ ਤੇ ਧਿਆਨ ਰੱਖੋ। ਤੇ ਜਿਹੜੇ ਜਿਹੜੇ ਵਿਦਿਆਰਥੀ ਪੜ੍ਹ ਰਹੇ ਨੇ ਲਾਇਬ੍ਰੇਰੀਆਂ 'ਚ ਬਹਿ ਕੇ, ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਜਿਹੜੇ ਰਿਕਾਰਡਡ ਲਾ ਰਹੇ ਨੇ ਬੱਚੋ, ਪੰਜਾਬੀ ਬੋਲਣੀ ਚਾਹੀਦੀ ਹੈ ਸਾਡੀ ਜ਼ੁਬਾਨ ਦੇ ਵਿੱਚੋਂ, ਪੰਜਾਬੀ ਬੋਲਣੀ ਚਾਹੀਦੀ ਹੈ ਸਾਡੇ ਕਿਰਦਾਰ ਦੇ ਵਿੱਚੋਂ। ਜੇ ਮੈਂ ਪੰਜਾਬੀ ਹਾਂ ਤਾਂ ਮੇਰੇ ਰੋਮ ਰੋਮ ਦੇ ਵਿੱਚੋਂ ਪੰਜਾਬੀ ਦੀ ਖੁਸ਼ਬੂ ਆਉਣੀ ਚਾਹੀਦੀ ਹੈ, ਠੀਕ ਹੈ। ਸੋ ਅਖਾਣ ਕੀ ਹੁੰਦੇ ਆ, ਮੁੱਕਦੀ ਗੱਲ ਆਪਾਂ ਹੁਣ ਤੱਕ ਪੜ੍ਹਿਆ ਹੈ ਕਿ ਸਾਡੇ ਲੋਕ ਸਾਹਿਤ ਆ ਜਿਹੜਾ ਸਾਡਾ ਜਿਹੜਾ ਲੋਕ ਸਾਹਿਤ ਪੀੜ੍ਹੀ ਦਰ ਪੀੜ੍ਹੀ ਚੱਲਦਾ ਹੈ, ਕਿਸੇ ਇੱਕ ਦੀ ਇੱਥੇ ਡੋਮੀਨੈਂਸ ਨਹੀਂ ਹੁੰਦੀ। ਉਹ ਚੋਂ ਨਿਕਲਿਆ ਸਾਡਾ ਅਜਿਹਾ ਇੱਕ ਰੂਪ ਹੈ ਜਿਹੜੀ ਸਾਡੇ ਸੱਭਿਆਚਾਰ ਨੂੰ, ਸਾਡੇ ਰਾਜਨੀਤਿਕ, ਭੂਗੋਲਿਕ, ਸਮਾਜਿਕ ਪੱਖ ਨੂੰ ਸੰਜੋ ਕੇ ਰੱਖਦਾ ਹੈ ਭਾਸ਼ਾ ਦੇ ਰੂਪ ਦੇ ਵਿੱਚ। ਉਪਭਾਸ਼ਾ ਦਾ ਇਹ ਇੱਕ ਰੂਪ ਹੈ। ਪੰਜਾਬੀ ਭਾਸ਼ਾ ਤੇ ਸਾਹਿਤ ਵਿੱਚ ਬਹੁਤ ਮਹੱਤਵਪੂਰਨ ਇਹ ਸਾਡੇ ਕੋਲ ਅਖਾਣ ਨੇ, ਅਖੌਤਾਂ ਆਪਾਂ ਕਹਿੰਦੇ ਹਾਂ। ਇਹ ਲੋਕੋਕਤੀਆਂ ਅੰਗਰੇਜ਼ੀ ਦੇ ਵਿੱਚ ਹੈ, ਪ੍ਰੋਵਰਬਸ ਆਪਾਂ ਇਹਨੂੰ ਅੰਗਰੇਜ਼ੀ ਦੇ ਵਿੱਚ ਕਹਿੰਦੇ ਹਾਂ। ਜੋ ਲੰਬੇ ਅਨੁਭਵ ਹੁੰਦੇ ਆ, ਬੁੱਧੀ, ਜੀਵਨ ਦੇ ਸੱਚ ਨੂੰ ਸੰਖੇਪ ਢੰਗ ਦੇ ਨਾਲ ਤੇ ਆਕਰਸ਼ਕ ਢੰਗ ਦੇ ਨਾਲ ਪੇਸ਼ ਕੀਤਾ ਹੁੰਦਾ। ਆਹ ਸਾਰੀਆਂ ਕੁਆਲਿਟੀਆਂ ਨੇ ਜਿਹੜੇ ਅਖਾਣ ਤੇ ਮੁਹਾਵਰੇ ਹੁੰਦੇ ਨੇ। ਸੋ ਅਖਾਣਾਂ ਨੂੰ ਭਾਸ਼ਾ ਦੇ ਗਹਿਣੇ ਕਿਹਾ ਜਾਂਦਾ ਹੈ। ਮੈਂ ਤੁਹਾਨੂੰ ਇਹੀ ਕਿਹਾ ਕਿ ਅਖਾਣ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਇੱਕ ਪੀੜ੍ਹੀ ਤੋਂ ਦੂਜੇ ਪੀੜ੍ਹੀ ਤੱਕ ਟਰੈਵਲ ਹੁੰਦੀਆਂ ਨੇ, ਚਾਹੇ ਉਹ ਸਾਡੇ ਪੁਰਾਣੇ ਸ਼ਬਦ ਹੋਣ, ਸਾਡੇ ਰੀਤੀ ਰਿਵਾਜ ਹੋਣ, ਸਾਡੀਆਂ ਜਗ੍ਹਾਵਾਂ ਹੋਣ। ਮੈਂ ਹਮੇਸ਼ਾ ਬੜਾ ਚੀਜ਼ ਡੀਕੋਡ ਕਰਦਾ ਹੁੰਦਾ ਕਿ ਕੋਈ ਅਖਾਣ ਕਹਿੰਦੇ ਕਿ ਜੋ ਆਨੰਦ ਜਾਂ ਜੋ ਮਜ਼ੇ ਛੱਜੂ ਦੇ ਚੁਬਾਰੇ ਨਾ ਬਲਖ ਨਾ ਬੁਖਾਰੇ, ਤਾਂ ਛੱਜੂ ਦੇ ਚੁਬਾਰੇ 'ਚ ਅਜਿਹੀ ਕਿਹੜੀ ਚੀਜ਼ ਸੀਗੀ, ਠੀਕ ਹੈ। ਲਾਹੌਰ ਦੇ ਜੰਮਿਆਂ ਨੂੰ ਜਾਂ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹੀਮਾ, ਤਾਂ ਪੰਜਾਬ ਦੀ ਸਰਜ਼ਮੀਨ 'ਚ ਇਹੋ ਜਿਹੀ ਕਿਹੜੀ ਚੀਜ਼ ਸੀ ਜਿੱਥੇ ਇਹ ਗੱਲ ਕਹੀ ਗਈ ਕਿ ਜਿਹੜਾ ਪੰਜਾਬ 'ਚ ਜੰਮੂਗਾ ਉਹਨੂੰ ਨਿੱਤ ਮੁਹਿੰਮ ਕਰਨੀ ਪਵੇਗੀ। ਤਾਂ ਇਹ ਸਾਡੇ ਅਖਾਣ ਮੁਹਾਵਰੇ not only ਬਈ ਸਾਡੇ ਜ਼ੁਬਾਨ ਦੇ ਵਿੱਚ ਆਉਂਦੇ ਨੇ, ਈਵਨ ਸਾਡਾ ਇਤਿਹਾਸ ਵੀ ਨਾਲ ਨਾਲ ਲੈ ਕੇ ਜਾਂਦੇ ਨੇ। ਤੇ ਇਹੀ ਚੀਜ਼ਾਂ ਆਪਾਂ ਅਗਲੀ ਪੀੜ੍ਹੀ ਨੂੰ ਦੱਸਣੀਆਂ ਨੇ, ਠੀਕ ਹੈ ਜੀ।
ਮੈਂ ਕੱਟ ਆਫ ਬਾਰੇ ਨਹੀਂ ਇੰਨੀ ਗੱਲ ਕਰੂੰਗਾ, ਬਟ ਮੈਂ ਇੰਨੀ ਗੱਲ ਕਰਦਾ ਜਿਹੜੇ ਸੌ ਤੋਂ ਪਲੱਸ ਜਿਹੜੇ ਬੰਦੇ ਹੈਗੇ ਜਾਂ ਇੱਕ ਸੌ ਦਸ ਤੋਂ ਪਲੱਸ ਨੇ, ਉਹ ਸੇਫ ਜ਼ੋਨ ਦੇ ਵਿੱਚ ਆਲਰੇਡੀ ਹੈਗੇ ਨੇ, ਇਹ ਆਪਾਂ ਮੰਨ ਕੇ ਚੱਲਦੇ ਹਾਂ। ਇੱਕ ਸੌ ਦਸ ਜਿਹੜਾ ਇੱਕ ਇੱਕ ਸੌ ਦਸ ਆ ਜਿਹੜਾ ਸੇਫ ਜ਼ੋਨ ਜ਼ੋਨ ਹੈ, ਉਹ ਤੋਂ ਘਬਰਾਉਣ ਦੀ ਲੋੜ ਨਹੀਂ, ਠੀਕ ਹੈ ਜੀ। ਅਖਾਣ ਭਾਸ਼ਾ ਦੇ ਗਹਿਣੇ ਨੇ। ਅਖਾਣ ਅਜਿਹੇ ਸ਼ਬਦ ਨੇ ਜਿਨ੍ਹਾਂ ਵਿੱਚ ਸਾਡੇ ਵਡੇਰਿਆਂ ਨੇ ਆਪਣੇ ਜੀਵਨ ਦੇ ਤਜਰਬੇ ਆਧਾਰ ਕਿਸੇ ਵਿਚਾਰ ਜਾਂ ਸਥਿਤੀ ਦੇ ਬਾਰੇ ਸਾਰ ਤੱਤ ਨੂੰ ਭਾਵ ਰੂਪ ਅਤੇ ਸੰਖੇਪਤ ਰੂਪ ਵਿੱਚ ਸ਼ਬਦਾਵਲੀ ਵਿੱਚ ਬਿਆਨ ਕੀਤੇ ਨੇ, ਉਹ ਸਾਡੇ ਕੋਲ ਅਖਾਣ ਹੁੰਦੇ ਨੇ, ਠੀਕ ਹੈ। ਆਮ ਭਾਸ਼ਾ ਵਿੱਚ ਜਿਹੜੇ ਅਖਾਣ ਹੈ, ਉਹਨਾਂ ਦੀ ਵਰਤੋਂ ਸਾਨੂੰ ਕੋਈ ਸਿਚੁਏਸ਼ਨ ਨੂੰ ਸਾਂਭਣ ਦੇ ਲਈ ਜਾਂ ਸਿਚੁਏਸ਼ਨ ਨੂੰ ਡਿਫਾਈਨ ਕਰਨ ਲਈ ਆਪਾਂ ਵਰਤਦੇ ਹਾਂ, ਜਾਂ ਕਿਸੇ ਨੂੰ ਪ੍ਰੇਰਨਾ ਦੇਣੀ ਹੋਵੇ, ਕਿਸੇ ਨੂੰ ਮੋਟੀਵੇਟ ਕਰਨਾ ਹੋਵੇ, that's why ਇਸ ਕਰਕੇ ਆਪਾਂ ਇਹਨਾਂ ਦੀ ਵਰਤੋਂ ਆਪਣੀ ਸ਼ਬਦਾਵਲੀ ਦੇ ਵਿੱਚ ਕਰਦੇ ਹਾਂ। ਅਖਾਣਾਂ ਦੀ ਵਰਤੋਂ ਨਾਲ ਸਾਡੀ ਬੋਲੀ ਵਿੱਚ ਲਿਖਤ ਰੌਚਕਤਾ ਭਰਪੂਰ ਪ੍ਰਭਾਵਸ਼ਾਲੀ ਬਣਦੀ ਹੈ। ਵੇਖੋ ਵਿਦਿਆਰਥੀਓ, ਜਦੋਂ ਵੀ ਤੁਸੀਂ ਕਿਸੇ ਨਾਲ ਗੱਲਬਾਤ ਕਰਦੇ ਹੋ, ਅਗਰ ਅਖਾਣ ਤੇ ਮੁਹਾਵਰਿਆਂ ਦੀ ਵਰਤੋਂ ਕਰਦੇ ਹੋ ਤਾਂ ਤੁਹਾਡਾ ਜਿਹੜਾ ਪ੍ਰਭਾਵ ਹੈ ਉਹ ਬਹੁਤ ਬਾਕਮਾਲ ਹੋ ਜਾਂਦਾ ਹੈ। ਜਿਹੜੀ ਗੁਣਵੰਤਾ ਹੈ, ਜਿਹੜੀ ਪੂਰਨਤਾ ਹੈ ਤੁਹਾਡੀ ਸ਼ਬਦਾਵਲੀ ਦੇ ਵਿੱਚ, ਜੋ ਤੁਸੀਂ ਕਹਿਣਾ ਚਾਹੁੰਦੇ ਹੋ ਅਗਲੇ ਨੂੰ, ਬਹੁਤ ਸਰਲ, ਸੰਖੇਪ ਤੇ ਬਹੁਤ ਹੀ ਤਜਰਬੇਕਾਰ ਤਰੀਕੇ ਦੇ ਨਾਲ ਤੁਸੀਂ ਉਹਨੂੰ ਕਹਿ ਸਕਦੇ ਹੋ ਇਹਨਾਂ ਦੀ ਮਦਦ ਦੇ ਨਾਲ। ਸੋ ਕਿਉਂ ਜ਼ਰੂਰੀ ਨੇ ਆਪਾਂ ਦੇਖ ਲਿਆ ਵੀ ਕਦ ਤੋਂ ਅਸੀਂ ਕਰਨੇ, ਹੁਣ ਕਿਉਂ ਕਿਵੇਂ ਕਰਨੇ ਆ ਉੱਤੇ ਗੱਲ ਮੈਂ ਚੱਲਦਾ, ਕਿਉਂਕਿ ਜਿਹੜਾ ਤੁਹਾਡਾ ਪੀਸੀਐਸ ਆ ਉਹ 'ਚ ਕਿਵੇਂ ਦੀ ਗੱਲ ਆਉਣੀ ਹੈ ਵੀ ਜੋ ਵੀ ਯਾਰ ਤੁਸੀਂ ਪੜੋਗੇ ਕਿਵੇਂ ਪੜੋਗੇ ਤੇ ਕਿੱਥੋਂ ਪੜੋਗੇ, ਇਹਨਾਂ ਤੇ ਅੱਗੇ ਮੈਂ ਅੱਗੇ ਲੈਕਚਰ ਸਮਾਪਤ ਕਰਨਾ। ਉਦਾਹਰਨ ਵਜੋਂ ਅਸੀਂ ਵੇਖਦੇ ਹਾਂ ਕਿ ਅਖਾਣ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ ਤੋਂ ਭਾਵ ਬੁਰੇ ਵਿਅਕਤੀ ਨੂੰ ਸਮਝਾਉਣ ਨਾਲੋਂ ਬੁਰਾਈ ਦੀ ਜੜ ਖਤਮ ਕਰਨ ਦੀ ਪ੍ਰੇਰਣਾ ਨਾਲ ਸੰਬੰਧਿਤ ਹੈ। ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ, ਕਿ ਕਿਸੇ ਵੀ ਬੁਰਾਈ ਦਾ ਜਿਹੜਾ ਬੇਸਿਕਸ ਹੈ, ਬੇਸ ਹੈ, ਉਹਨੂੰ ਖਤਮ ਕਰ ਦਿਓ। ਇਸੇ ਤਰ੍ਹਾਂ ਹਰ ਭਾਸ਼ਾ ਦੇ ਅਖਾਣਾਂ ਵਿੱਚ ਉਸ ਨਾਲ ਸੰਬੰਧਿਤ ਲੋਕਾਂ ਦੀ ਸਮੁੱਚੀ ਜੀਵਨ ਜਾਂਚ ਤੇ ਸੋਚ ਬਾਰੇ ਜਿਹੜਾ ਹੈ ਸਾਨੂੰ ਦੱਸਿਆ ਜਾਂਦਾ ਹੈ। ਅੱਗੇ ਅਖਾਣ ਨੂੰ ਵਾਕ ਵਿੱਚ ਵਰਤਣ ਲੱਗਿਆਂ ਇਸ ਵਿੱਚ ਕਿਸੇ ਕਿਸਮ ਦੀ ਤਬਦੀਲੀ ਨਹੀਂ ਕੀਤੀ ਜਾਂਦੀ ਅਤੇ ਵਾਕੰਸ਼ ਜਾਂ ਮੁਹਾਵਰਿਆਂ ਵਾਲਾ ਇੱਕ ਵਾਕੀ ਵਰਤੋਂ ਦਾ ਢੰਗ ਨਹੀਂ ਅਪਣਾਇਆ ਜਾਂਦਾ। ਕਈ ਵਾਰੀ ਕੋਈ ਨਿੱਕੀ ਜਿਹੀ ਕਹਾਣੀ ਘੜੀ ਜਾਂਦੀ ਹੈ, ਕਈ ਵਾਰੀ ਕੁਝ ਵਾਕ ਜੋੜੇ ਜਾਂਦੇ ਹਨ, ਪਰ ਹਾਲਾਤ ਵਿੱਚ ਅਖਾਣ ਵਰਤੇ ਜਾਣ ਸਮੇਂ ਸਥਾਨ ਤੇ ਮੌਕੇ ਆਦਿ ਖਾਸ ਖਿਆਲ ਰੱਖਣਾ। ਇਹ ਸਾਡੇ ਕੋਲ ਟਰਮ ਐਂਡ ਕੰਡੀਸ਼ਨਸ ਅਤੇ ਕਿਵੇਂ ਵਰਤਣੀ ਆ। ਹੁਣ ਐਗਜ਼ਾਮਪਲ ਦੇ ਤੌਰ ਤੇ ਮੈਂ ਤੁਹਾਨੂੰ ਅੱਗੇ ਦੱਸੂੰਗਾ ਵੀ ਵੀ ਅਖਾਣ ਕਿਵੇਂ ਦਾ ਹੁੰਦਾ, ਇਹਨੂੰ ਵਰਤਣਾ ਕਿਵੇਂ ਆ, ਤੇ ਜਦੋਂ ਤੁਹਾਡੇ ਪੇਪਰ 'ਚ ਆਉਣਾ ਵੀ ਇੱਕ ਅਖਾਣ ਦਾ ਅਰਥ ਦੱਸ ਕੇ ਵਾਕ ਬਣਾਓ, ਤੇ ਵਾਕ ਬਣਾਉਣ ਲੱਗਿਆਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਪੈਣਾ। ਅਖਾਣ ਇੱਕ ਛੋਟਾ ਜਿਹਾ ਵਾਕ ਜਾਂ ਵਾਕੰਸ਼ ਹੁੰਦਾ। ਵਾਕੰਸ਼ ਦਾ ਮਤਲਬ ਹੁੰਦਾ ਵਾਕ ਦਾ ਇੱਕ ਛੋਟਾ ਹਿੱਸਾ, ਜਿਸ ਵਿੱਚ ਕਿਸੇ ਨੈਤਿਕ ਸਿੱਖਿਆ, ਜੀਵਨ ਸੱਚਾਈ ਜਾਂ ਵਿਹਾਰਿਕ ਗਿਆਨ ਨੂੰ ਦਰਸਾਇਆ ਜਾਂਦਾ ਹੈ। ਇਹ ਅਕਸਰ ਲੈਮਈ ਹੁੰਦੇ ਹਨ, ਜੋ ਆਸਾਨੀ ਨਾਲ ਯਾਦ ਰਹਿਣ ਤੇ ਮੂੰਹ ਜ਼ੁਬਾਨੀ ਜਿਹੜੇ ਯਾਦ ਹੋ ਜਾਂਦੇ ਨੇ, ਠੀਕ ਹੈ।
ਇਹਨਾਂ ਵਿੱਚ ਲੋਕ ਜੀਵਨ ਦੇ ਅਨੁਭਵ ਹੁੰਦੇ ਨੇ, ਹਾਸ ਰਸ ਹੋਊਗਾ, ਵਿਅੰਗ ਹੋਊਗਾ, ਬੁੱਧੀ ਦਾ ਮਿਸ਼ਰਨ ਹੋਊਗਾ। ਆ ਉਹਦੀਆਂ ਕਰੈਕਟਰਾਈਜੇਸ਼ਨ ਜਾਂ ਫਿਰ ਕਹਿ ਲਓ ਵਿਸ਼ੇਸ਼ਤਾਵਾਂ ਨੇ। ਅਖਾਣ ਦੀਆਂ ਮੁੱਖ ਵਿਸ਼ੇਸ਼ਤਾ ਸੰਖੇਪਤਾ, ਸਮਰਾਈਜ਼ ਹੁੰਦੀ ਹੈ, ਛੋਟੇ ਹੁੰਦੇ ਨੇ ਔਰ ਛੋਟੇ ਇੰਨੇ ਬਾਕਮਾਲ ਹੁੰਦੇ ਆ ਅਖਾਣ ਕਿ ਉਹ ਸਾਰੀ ਗੱਲ ਕਹਿ ਦਿੰਦੇ ਨੇ। ਲੈਬੱਧਤਾ ਹੁੰਦੀ ਹੈ, ਜ਼ਿਆਦਾਤਰ ਅਖਾਣਾਂ ਵਿੱਚ ਤੁਕਾਂਤ, ਰਾਈਮ ਜਿਹੜੀ ਹੈ ਮਿਲਦੀ ਹੁੰਦੀ ਹੈ। ਲੋਕਪ੍ਰਿਯਤਾ, ਆਮ ਲੋਕਾਂ ਦੀ ਰਚਨਾ ਹੁੰਦੀ ਹੈ, ਕਿਸੇ ਇੱਕ ਲੇਖਕ ਦੀ ਨਹੀਂ ਰਾਈਟਿੰਗ ਹੁੰਦੀ। ਜਿੱਥੇ ਵੀ ਬੱਚੋ ਲੋਕ ਲੱਗ ਗਿਆ ਨਾ, ਲੋਕ ਸਾਹਿਤ ਮਤਲਬ ਕਿ ਅਜਿਹੀ ਰਾਈਟਿੰਗ ਹੈ, ਅਜਿਹਾ ਸਾਰਾ ਕੁਝ ਹੈ ਜਿਹੜਾ ਲੋਕਾਂ ਦੁਆਰਾ ਬਣਾਇਆ ਗਿਆ, ਲੋਕਾਂ ਲਈ ਬਣਾਇਆ ਗਿਆ ਤੇ ਲੋਕੀ ਹੀ ਇਹਨੂੰ ਅੱਗੇ ਪੀੜ੍ਹੀ ਦਰ ਪੀੜ੍ਹੀ ਲੈ ਕੇ ਜਾਂਦੇ ਹਨ। ਹੁਣ ਅੱਗੇ ਆਉਂਦਾ ਸਰਵੋਮਿਕ ਸੱਚ, ਮਤਲਬ ਕਿ ਅਟਲ ਸੱਚਾਈ, ਜ਼ਿੰਦਗੀ ਦੇ ਆਮ ਸਿਧਾਂਤਾਂ ਨੂੰ ਦਰਸਾਉਂਦੀਆਂ ਨੇ ਇਹਨਾਂ 'ਚ ਜਿਹੜੀਆਂ ਗੱਲਾਂ ਹੁੰਦੀਆਂ ਨੇ। ਰੋਜ਼ਾਨਾ ਗੱਲਬਾਤ ਵਿੱਚ, ਸਾਹਿਤ ਵਿੱਚ, ਨੈਤਿਕ ਸਿੱਖਿਆ ਵਿੱਚ, ਸਾਰਿਆਂ ਦੇ ਵਿੱਚ ਇਹਨਾਂ ਦੀ ਵਰਤੋਂ ਹੁੰਦੀ ਹੈ। ਹੁਣ ਸਭ ਤੋਂ ਵੱਡੀ ਗੱਲ ਆਉਂਦੀ ਹੈ ਅਖਾਣ ਤੇ ਮੁਹਾਵਰੇ ਦੇ ਵਿੱਚ ਕੀ ਫਰਕ ਹੁੰਦਾ, ਇਹ ਸਾਨੂੰ ਪਤਾ ਲੈਣਾ ਜ਼ਰੂਰੀ ਹੈ, ਤਾਂ ਹੀ ਅਸੀਂ ਦੋਨਾਂ ਦੇ ਜਿਹੜੇ ਜਵਾਬ ਦੇ ਸਹੀ ਤਰੀਕੇ ਨਾਲ ਲਿਖ ਪਾਵਾਂਗੇ। ਅਖਾਣ ਜਿਹੜਾ ਪੂਰਨ ਵਾਕ ਹੁੰਦਾ ਹੈ ਜਿਸ ਵਿੱਚ ਕੋਈ ਨੈਤਿਕ ਸਿੱਖਿਆ ਦਿੱਤੀ ਜਾਂਦੀ, ਜਿਵੇਂ ਜਿਹੜਾ ਬੀਜੋ ਸੋ ਲੁਣੇ ਜਾਂ ਜੈਸੀ ਕਰੋਗੇ ਵੈਸੀ ਭਰੋਗੇ। ਇਹ ਸਾਡਾ ਅਖਾਣ ਹੋ ਗਿਆ ਜਿਸ 'ਚ ਕੋਈ ਨੈਤਿਕ ਸਿੱਖਿਆ ਹੋ ਗਈ, ਸਾਰਾ ਕੁਝ ਅਨੁਭਵ ਹੋ ਗਿਆ। ਜਿਹੜਾ ਮੁਹਾਵਰਾ ਹੁੰਦਾ ਇਹ ਅਧੂਰਾ ਵਾਕੰਸ਼ ਹੁੰਦਾ ਹੈ ਜਿਸ ਵਿੱਚ ਵਾਕ ਨੂੰ ਵਰਤ ਕੇ ਅਰਥ ਪੂਰੇ ਕੀਤੇ ਜਾਂਦੇ। ਦੇਖੋ, ਜਿਹੜਾ ਮੁਹਾਵਰਾ ਹੈ ਤਾਂ ਹੀ ਜਸਟੀਫਾਈ ਹੋਏਗਾ ਜਦੋਂ ਇਹਨੂੰ ਵਾਕ ਦੇ ਵਿੱਚ ਵਰਤਾਂਗੇ, ਬਟ ਜਿਹੜਾ ਅਖਾਣ ਹੈ ਇਕੱਲਾ ਹੀ ਇੰਨਾ ਕੈਪੇਬਲ ਹੈ ਕਿ ਆਪਣੀ ਜੋ ਤੁਸੀਂ ਉਹਨੂੰ ਦੱਸਣਾ ਚਾਹੁੰਦੇ, ਉਹਦੇ ਰਾਹੀਂ ਜੋ ਤੁਸੀਂ ਕਹਿਣਾ ਚਾਹੋਗੇ ਉਹ ਆਰਾਮ ਨਾਲ ਕਹਿ ਸਕਦੇ ਹੋ। ਕਹਿੰਦੇ ਕੁਝ ਮਸ਼ਹੂਰ ਸਾਡੇ ਕੋਲ ਅਖਾਣ ਨੇ, ਚੋਰ ਚੋਰ ਮਸੋਰੇ ਭਾਈ, ਇੱਕੋ ਜਿਹੇ ਲੋਕ ਇੱਕ ਦੂਜੇ ਨੂੰ ਸਹਾਰਾ ਦਿੰਦੇ ਹਨ। ਆਪਣੀ ਅੱਖ ਵਿੱਚ ਬੇੜੀ ਨਹੀਂ ਵੇਖੀਦੀ, ਆਪਣੀਆਂ ਗਲਤੀਆਂ ਨੂੰ ਨਹੀਂ ਵੇਖੀਦਾ। ਸਸਤਾ ਰੋਵੇ ਵਾਰ-ਵਾਰ ਤੇ ਮਹਿੰਗਾ ਰੋਵੇ ਇੱਕ ਵਾਰ, ਸਸਤੀ ਚੀਜ਼ ਵਾਰ-ਵਾਰ ਖਰਾਬ ਹੁੰਦੀ ਹੈ। ਠੀਕ ਹੈ ਜੀ। ਸਰ, ਨਿਊ ਸਟੂਡੈਂਟ ਦੇ ਲਈ ਸਿਲੇਬਸ ਦੱਸੋ ਜੋ ਪੇਪਰ ਦੋ ਹਜ਼ਾਰ ਛੱਬੀ ਚ ਦੇਣ ਦੇਣਗੇ। ਅੱਛਾ, ਤੁਸੀਂ ਸਿਲੇਬਸ ਦੀ ਗੱਲ ਕਰੋ, ਮੇਰੀਆਂ ਬੱਚਿਓ ਪਲੇਲਿਸਟ ਦੇ ਵਿੱਚ ਮੇਰੀਆਂ ਕਲਾਸਿਸ ਪਈਆਂ ਨੇ ਬੇਸਿਕਸ ਪੀਸੀਐਸ ਦੀਆਂ, ਤੁਸੀਂ ਉਹ ਦੇਖ ਲਓ। ਪੀਸੀਐਸ ਪੰਜਾਬੀ ਲਿਖਿਆ ਹੋਊਗਾ ਗਗਨ ਫਿਰਦੌਸੀ, ਤੁਸੀਂ ਪਲੇਲਿਸਟ ਜਾ ਫਾਲੋ ਅਪ ਕਰ ਲਓ। ਹੁਣ ਕਹਿੰਦਾ ਹੱਥੀਂ ਪਾਣੀ ਪੀਣ ਵਾਲਾ ਘੜੇ ਵਿੱਚ ਮੂੰਹ ਨਹੀਂ ਪਾਉਂਦਾ, ਸਾਫ਼ ਸੁਥਰਾ ਵਿਅਕਤੀ ਗੰਦ ਨਹੀਂ ਪਾਉਂਦਾ, ਇਹਦਾ ਉਹ ਮਤਲਬ ਹੈ। ਜਿੱਥੇ ਸੱਤ ਰੋਟੀਆਂ ਪੱਕਣ ਉੱਥੇ ਅੱਠ ਖਾਣ, ਮਹਿਮਾਨ ਨਵਾਜ਼ੀ ਦੀ ਮਿਸਾਲ ਦੀ ਗੱਲ ਕੀਤੀ ਗਈ ਹੈ, ਮਹਿਮਾਨ ਨਵਾਜ਼ੀ ਦੀ। ਹੁਣ ਇਹ ਤਾਂ ਹੋ ਗਏ ਹੀ ਸਾਡੇ ਅਖਾਣ, ਸਾਨੂੰ ਪਤਾ ਲੱਗ ਗਿਆ ਕਿ ਪੂਰਨ ਵਾਕ ਹੁੰਦੇ ਨੇ, ਸੱਚਾਈ ਹੁੰਦੀ ਹੈ, ਇਹ 'ਚ ਘਟਨਾਵਾਂ, ਕਿੱਸੇ, ਸਾਰਾ ਕੁਝ ਹੁੰਦਾ। ਅਖਾਣ ਸਾਨੂੰ ਪਤਾ ਲੱਗ ਗਿਆ ਵੀ ਅਧੂਰੇ ਵਾਕ ਹੁੰਦੇ ਨੇ, ਇਹ ਪ੍ਰੋਪਰ ਪੂਰੇ ਉਦੋਂ ਹੀ ਹੋਣਗੇ ਜਦੋਂ ਇਹਨਾਂ ਮੁਹਾਵਰਿਆਂ ਨੂੰ ਵਾਕਾਂ ਦੇ ਵਿੱਚ ਅਸੀਂ ਵਰਤੋਂ ਦੇ ਵਿੱਚ ਲਿਆਵਾਂਗੇ। ਮੁਹਾਵਰੇ ਕੀ ਹੁੰਦੇ ਆ? ਅੰਗਰੇਜ਼ੀ 'ਚ ਇਹਨੂੰ ਈਡੀਅਮ ਕਹਿੰਦੇ, ਉਹਨਾਂ ਨੂੰ ਫਰੇਜ਼ਸ ਕਹਿੰਦੇ ਆ ਆਪਾਂ। ਪੰਜਾਬੀ ਭਾਸ਼ਾ ਦੇ ਅਹਿਮ ਹਿੱਸੇ ਹਨ। ਇਹ ਉਹ ਵਿਸ਼ੇਸ਼ ਵਾਕੰਸ਼ ਜਾਂ ਸ਼ਬਦ ਸਮੂਹ ਹੁੰਦੇ ਹਨ ਜਿਨ੍ਹਾਂ ਦਾ ਅਰਥ ਉਹਨਾਂ ਦੇ ਸ਼ਾਬਦਿਕ ਅਰਥਾਂ ਤੋਂ ਬਿਲਕੁਲ ਵੱਖਰਾ ਹੁੰਦਾ, ਮਤਲਬ ਕਿ ਇਹ ਇਨਡਾਇਰੈਕਟ ਯੂਜ਼ ਹੁੰਦੇ ਨੇ, ਨੰਬਰ ਇੱਕ। ਔਰ ਹਮੇਸ਼ਾ ਮੈਂ ਤੁਹਾਨੂੰ ਇੰਨੀ ਗੱਲ ਕਹਿਣਾ ਹੁੰਦਾ ਜਦੋਂ ਮੈਂ ਇਹ ਟੌਪਿਕ ਪੜ੍ਹਾਉਣਾ ਨਾ ਕਿ ਜੋ ਦਿਖਤਾ ਹੈ ਉਹ ਹੋਤਾ ਨਹੀਂ, ਜੋ ਹੋਤਾ ਹੈ ਉਹ ਦਿਖਤਾ ਨਹੀਂ। ਇਹ ਅਜਿਹੇ ਹੁੰਦੇ ਜਿਨ੍ਹਾਂ ਦੇ ਵਿੱਚ ਲੁਕਵੇਂ ਅਰਥ ਹੁੰਦੇ ਆ, ਇਨਡਾਇਰੈਕਟ ਮੀਨਿੰਗ ਇਹਨਾਂ ਦੇ ਹੁੰਦੇ ਆ।
ਇਹ ਭਾਸ਼ਾ ਰੰਗੀਨ, ਸੰਖੇਪ ਤੇ ਪ੍ਰਭਾਵਸ਼ਾਲੀ ਬਣਾਉਂਦੇ ਹਨ। ਪੰਜਾਬੀ ਮੁਹਾਵਰੇ ਭਰਪੂਰ ਭਾਵਪੂਰਨ ਵਾਕੰਸ਼ ਹਨ, ਡੂੰਘੇ ਅਰਥ ਹੁੰਦੇ ਹਨ। ਪੰਜਾਬੀ ਸੱਭਿਆਚਾਰ ਤੇ ਰੋਜ਼ਾਨਾ ਜੀਵਨ ਵਿੱਚ ਮੁਹਾਵਰੇ ਬੁੱਧੀ, ਹਾਸੇ, ਮਜ਼ਾਕ, ਕਦਰਾਂ ਕੀਮਤਾਂ ਨੂੰ ਦਰਸਾਉਂਦੇ ਹਨ। ਠੀਕ ਹੈ ਜੀ। ਸਟੂਡੈਂਟ ਜੀ, ਪੀਸੀਐਸ ਵਿੱਚ ਫਿਜ਼ੀਕਲ ਹੁੰਦਾ ਹੈ ਬੱਚੇ, ਡੀਐਸਪੀਸ ਵਗੈਰਾ ਚ ਹੁੰਦਾ ਹੈ, ਠੀਕ ਹੈ, ਉਹਨਾਂ ਦੇ ਉਹ ਬੇਸਿਕ ਕ੍ਰਾਈਟੇਰੀਆ ਪੈਰਾਮੀਟਰ ਹੁੰਦੇ ਆ। ਭਾਸ਼ਾ ਦੀ ਅਮੀਰੀ ਬਾਰੇ ਸਮਝ ਪ੍ਰਦਾਨ ਕਰਦੇ ਹਨ। ਮੁਹਾਵਰੇ ਗੱਲਬਾਤ ਨੂੰ ਵਧੇਰੇ ਦਿਲਚਸਪ ਤੇ ਪ੍ਰਭਾਵਸ਼ਾਲੀ ਬਣਾਉਂਦੇ ਹਨ। ਮੁਹਾਵਰੇ ਦੀ ਪਰਿਭਾਸ਼ਾ: ਮੁਹਾਵਰਾ ਇੱਕ ਅਜਿਹਾ ਵਾਕੰਸ਼ ਹੁੰਦਾ ਹੈ ਜਿਸ ਦਾ ਅਰਥ ਉਸਦੇ ਵਿਅਕਤੀਗਤ ਅਰਥਾਂ, ਸ਼ਬਦਾਂ ਦੇ ਅਰਥਾਂ ਦੇ ਨਾਲ ਜੋੜ ਕੇ ਨਹੀਂ ਨਿਕਲਦਾ, ਸਗੋਂ ਇੱਕ ਵਿਸ਼ੇਸ਼ ਨਿਰਧਾਰਤ ਅਰਥ ਹੁੰਦਾ। ਮਤਲਬ ਕਿ ਮੁਹਾਵਰਾ ਇੱਕ ਅਜਿਹਾ ਸਾਡੇ ਕੋਲ ਬੱਚਿਓ ਟੌਪਿਕ ਹੁੰਦਾ ਹੈ, ਇੱਕ ਅਜਿਹਾ ਵਿਸ਼ਾ ਹੁੰਦਾ ਹੈ ਜਿਹਦਾ ਅਰਥ ਵਿਅਕਤੀਗਤ ਸ਼ਬਦਾਂ ਦੇ ਅਰਥਾਂ ਦੇ ਜੋੜ ਤੋਂ ਨਹੀਂ ਨਿਕਲਦਾ। ਕੱਲਾ ਸ਼ਬਦ ਨਹੀਂ ਕਰਦਾ, ਪੂਰੀ ਜਿਹੜੀ ਲਾਈਨ ਹੈ, ਠੀਕ ਹੈ, ਉਹਨੂੰ ਕਿੱਦਾਂ ਅਸੀਂ ਵਾਕ ਦੇ ਵਿੱਚ ਵਰਤਦੇ ਹਾਂ, ਫਿਰ ਉਹਦਾ ਜਿਹੜਾ ਅਰਥ ਹੈ ਪ੍ਰੋਪਰ ਅਰਥ ਸਾਨੂੰ ਪਤਾ ਲੱਗੂਗਾ। ਤਾਂ ਹੀ ਐਮਸੀਕਿਊ ਦੇ ਵਿੱਚ ਅਸੀਂ ਬਹੁਤ ਸਾਰੀਆਂ ਗਲਤੀਆਂ ਜਿਹੜੀਆਂ ਕਈ ਵਾਰੀ ਕਰ ਲੈਂਦੇ ਹਾਂ, ਸਾਨੂੰ ਕੰਟੈਕਸਟ ਦਾ ਨਹੀਂ ਪਤਾ ਹੁੰਦਾ ਵੀ ਇਹ ਗੱਲ ਕਹੀ ਜਾ ਰਹੀ ਹੈ, ਕਿਵੇਂ ਕਹੀ ਜਾਂਦੀ ਹੈ। ਠੀਕ ਹੈ ਜੀ। ਅੱਗੇ, ਇਹ ਅਕਸਰ ਲੋਕ ਜੀਵਨ ਦੇ ਅਨੁਭਵਾਂ, ਸੱਭਿਆਚਾਰ ਤੇ ਇਤਿਹਾਸ ਤੋਂ ਨਿਕਲਦੇ ਹਨ। ਮੁਹਾਵਰੇ ਨੂੰ ਵਾਕ ਵਿੱਚ ਵਰਤ ਕੇ ਹੀ ਪੂਰਾ ਅਰਥ ਸਮਝਿਆ ਜਾਂਦਾ ਹੈ। ਇਹ ਸਭ ਤੋਂ ਮੇਨ ਚੀਜ਼ ਹੈ। ਹੁਣ ਮੁਹਾਵਰੇ ਦੀਆਂ ਮੁੱਖ ਵਿਸ਼ੇਸ਼ਤਾਵਾਂ ਕੀ ਹੁੰਦੀਆਂ ਨੇ? ਅਲੰਕਾਰ ਅਰਥ ਸ਼ਾਬਦਿਕ ਨਹੀਂ ਹੁੰਦਾ, ਰੂਪਾਤਮਕ ਹੁੰਦਾ। ਮਤਲਬ ਕਿ ਇਹਦੇ ਵਿੱਚ ਮੈਂ ਕਿਹਾ ਕਿ ਮੇਰਾ ਯਾਰ ਸ਼ੇਰ ਵਰਗਾ, ਹਨਾ? ਹੁਣ ਮੇਰਾ ਯਾਰ ਸ਼ੇਰ ਵਰਗਾ ਤਾਂ ਇੱਕ ਤਰੀਕੇ ਨਾਲ ਰੂਪਾਤਮਕ ਹੈ, ਮੈਂ ਆਪਣੇ ਕਿਸੇ ਫਰੈਂਡ ਨੂੰ ਉਹਦੇ ਵਰਗਾ ਦੱਸ ਰਿਹਾ। ਤੇ ਅਖਾਨਾਂ ਦੇ ਵਿੱਚ ਵੀ ਸੇਮ ਸੇਮ ਇਹ ਚੀਜ਼ ਵਰਤੀ ਜਾਂਦੀ ਹੈ। ਨਿਰਧਾਰਤ ਵਾਕੰਸ਼, ਇਹ ਬਦਲੇ ਨਹੀਂ ਜਾ ਸਕਦੇ, ਜਿਵੇਂ ਅੱਖਾਂ ਵਿੱਚ ਧੂੜ ਪਾਉਣਾ, ਅੱਖਾਂ ਵਿੱਚ ਮਿੱਟੀ ਪਾਉਣਾ, ਇਹ ਐਵੇਂ ਹੀ ਰਹਿਣਗੇ। ਔਰ ਇਹਨਾਂ ਦਾ ਡਾਇਰੈਕਟ ਮੀਨਿੰਗ, ਹੁਣ ਅੱਖਾਂ ਵਿੱਚ ਧੂੜ ਪਾਉਣਾ ਮਤਲਬ ਘੱਟਾ ਫੜ ਕੇ ਤੇ ਅੱਖਾਂ 'ਚ ਪਾ ਦੇਣਾ, ਨਹੀਂ, ਉਹ ਮਤਲਬ ਨਹੀਂ ਹੁੰਦਾ, ਇਹਦਾ ਇਨਡਾਇਰੈਕਟ ਮੀਨਿੰਗ ਹੁੰਦਾ ਹੈ। ਜਦੋਂ ਤੁਸੀਂ ਲੈਂਗੁਏਜ ਨੂੰ ਪੜ੍ਹਦੇ ਹੋ ਨਾ, ਠੀਕ ਹੈ, ਤਾਂ ਅੱਛਾ ਜੀ, ਮੇਰੀ ਲੁੱਕ ਸਤਿੰਦਰ ਸਰਤਾਜ ਵਰਗੀ ਹੈ, ਠੀਕ ਹੈ ਜੀ। ਸੋ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਜਿਸ ਕਮਰੇ 'ਚੋਂ ਮੈਂ ਲੈ ਰਿਹਾ ਹਾਂ ਕਲਾਸ, ਇਹ ਕਮਰਾ ਵੀ ਡਾਕਟਰ ਸਤਿੰਦਰ ਸਰਤਾਜ ਦਾ ਜੀ। ਇੱਕ ਸੌ ਤੇਤਾਲੀ ਚੋਂ ਮੈਂ ਆਪਣੀ ਇੱਕ ਲਾਈਵ ਲਾਈਵ ਕਲਾਸ ਲੈ ਰਿਹਾ ਪੰਜਾਬ ਯੂਨੀਵਰਸਿਟੀ, ਠੀਕ ਹੈ। ਤੋ ਇਹ ਬੜਾ ਹਿਸਟੋਰੀਕਲ ਤੇ ਮੈਮੋਰੇਬਲ ਮੈਨੂੰ ਲੱਗਦਾ ਤੁਹਾਡੇ ਲਈ, ਇਹ ਗੱਲ ਨੂੰ ਮੈਂ ਦੱਸ ਰਿਹਾ ਹਾਂ, ਠੀਕ ਹੈ ਜੀ। ਸੋ ਮੈਂ ਬਹੁਤ ਲੱਕੀ ਹਾਂ ਕਿ ਇਸ ਆਨੰਦ ਨੂੰ ਮਾਣ ਰਿਹਾ ਹਾਂ, ਉਹਨਾਂ ਦੀ ਕੱਲੀ ਕੱਲੀ ਚੀਜ਼ ਨੂੰ ਮੈਂ ਮਹਿਸੂਸ ਕਰ ਰਿਹਾ ਹਾਂ। ਸ਼ਾਇਦ ਤੁਹਾਡਾ ਜਿਹੜਾ ਔਰਾ ਹੁੰਦਾ ਹੈ ਜਾਂ ਜਿਹੜੀਆਂ ਚੀਜ਼ਾਂ ਨੂੰ ਤੁਸੀਂ ਸੁਣਦੇ ਹੋ, ਪੜ੍ਹਦੇ ਹੋ, ਲਿਖਦੇ ਹੋ, ਉਹਨਾਂ ਦਾ ਪ੍ਰਭਾਵ ਤੁਹਾਡੇ ਜ਼ਿਹਨ ਤੇ ਪੈਣਾ ਸ਼ੁਰੂ ਹੋ ਜਾਂਦਾ ਹੈ। ਤਾਂ ਹੀ ਮੈਂ ਕਹਿੰਦਾ ਕਿ ਚੰਗਾ ਸੁਣੋ, ਚੰਗਾ ਲਿਖੋ, ਚੰਗਾ ਪੜ੍ਹੋ, ਚੰਗਾ ਵੇਖੋ ਤੇ ਹਮੇਸ਼ਾ ਜ਼ਿੰਦਗੀ 'ਚ ਪੋਜ਼ਿਟਿਵ ਰਹੋ ਬੱਚਿਓ। ਪੀਸੀਐਸ ਦਾ ਪੇਪਰ ਦੇ ਰਹੇ ਹੋ, ਲਗਾਅ ਪੈਦਾ ਕਰੋ ਸਬਜੈਕਟ ਦੇ ਨਾਲ। ਰੱਟੇ ਮਾਰਨ ਕੇ ਕੁਝ ਨਹੀਂ ਜੇ ਹੋਣਾ ਜਿੰਨਾ ਚਿਰ ਤੁਹਾਨੂੰ ਆਪਣੇ ਅੰਦਰੋਂ ਤੁਹਾਡੀ ਬਿਲੋਂਗਿੰਗਨੈਸ ਨਹੀਂ ਨਾ ਆਊਗੀ ਕਿ ਯਾਰ ਮੈਂ ਚੀਜ਼ ਕਰਨੀ ਤੇ ਸ਼ਿੱਦਤ ਦੇ ਨਾਲ ਕਰਨੀ ਹੈ ਤੇ ਦਿਲੋਂ ਕਰਨੀ ਹੈ, ਓਨਾ ਚਿਰ ਕੁਝ ਨਹੀਂ ਜੇ ਬਣਨਾ। ਚਲੋ, ਸੰਖੇਪਤਾ ਹੁੰਦੀ ਹੈ, ਲੰਬੀ ਗੱਲ ਨੂੰ ਥੋੜੇ ਸ਼ਬਦਾਂ ਦੇ ਵਿੱਚ ਕਹਿ ਕਹਿ ਦਿੱਤਾ ਜਾਂਦਾ ਹੈ। ਲੋਕਪ੍ਰਿਯਤਾ, ਰੋਜ਼ਾਨਾ ਗੱਲਬਾਤ ਵਿੱਚ ਵਰਤੇ ਜਾਂਦੇ ਹਨ ਇਹ।
ਸੱਭਿਆਚਾਰਕ ਮਹੱਤਤਾ, ਪੰਜਾਬੀ ਸੱਭਿਆਚਾਰ ਅਤੇ ਜੀਵਨ ਮੁੱਲਾਂ ਨੂੰ ਦਰਸਾਉਂਦੇ ਹਨ ਸਾਡੇ ਇਹ ਅਖਾਣ ਤੇ ਮੁਹਾਵਰੇ। ਠੀਕ ਹੈ ਜੀ। ਹੁਣ ਮੁਹਾਵਰੇ ਤੇ ਅਖਾਣ ਦੇ ਵਿੱਚ ਕੀ ਫਰਕ ਹੁੰਦਾ, ਸਭ ਤੋਂ ਮੇਨ ਚੀਜ਼ ਇਹ ਹੈ ਅੱਜ ਦੇ ਲੈਕਚਰ ਦੀ। ਜਿਹੜੇ ਬੱਚੇ ਨੂੰ ਇਹ ਸਮਝ ਆ ਗਈ, ਫਿਰ ਮੈਂ ਤੁਹਾਨੂੰ ਅੱਜ ਕੰਮ ਵੀ ਦੇਣਾ ਕਿ ਤੁਸੀਂ ਟਾਸਕ ਵੀ ਲਿਖ ਕੇ ਲੈ ਕੇ ਆਉਣਾ ਜੇ। ਠੀਕ ਹੈ ਜੀ। ਹਾਂ ਚਲੋ, ਮੁਹਾਵਰਾ ਅਧੂਰਾ ਵਾਕੰਸ਼ ਹੁੰਦਾ ਹੈ ਜਿਸ ਨੂੰ ਵਾਕ ਵਿੱਚ ਵਰਤਣਾ ਪੈਂਦਾ ਹੈ। ਇਸ ਵਿੱਚ ਨੈਤਿਕਤਾ ਸਿੱਖਿਆ ਜ਼ਰੂਰੀ ਨਹੀਂ ਹੁੰਦੀ ਵੀ ਅਸੀਂ ਕਿਸੇ ਨੂੰ ਨੈਤਿਕ ਸਿੱਖਿਆ ਹੀ ਦੇਣੀ ਹੈ ਜਾਂ ਕਿਸੇ ਨੂੰ ਕੋਈ ਸਿੱਖਿਆ ਹੀ ਦੇਣੀ ਹੈ ਨਾ। ਅਖਾਣ ਦੀ ਮੈਂਡੇਟਰੀ ਹੈ ਵੀ ਉਹ ਤੋਂ ਸਾਨੂੰ ਕੋਈ ਸਿੱਖਿਆ ਮਿਲਣੀ ਚਾਹੀਦੀ ਹੈ। ਹੁਣ ਅੱਖਾਂ ਵਿੱਚ ਚਰਬੀ ਪਾਉਣਾ, ਹੰਕਾਰੀ ਹੋਣਾ, ਵਾਕ ਉਹ ਪੈਸੇ ਕਾਰਨ ਅੱਖਾਂ ਵਿੱਚ ਚਰਬੀ ਚੜਾ ਬੈਠਾ ਹੈ, ਤਾਂ ਇਹਦਾ ਜਿਹੜਾ ਅਰਥ ਹੈ ਵਾਕ ਦੇ ਵਿੱਚ ਵਰਤਣ ਦੇ ਨਾਲ ਅਸੀਂ ਪੂਰਾ ਕਰ ਦਿੱਤਾ। ਠੀਕ ਹੈ। ਔਰ ਇਸ ਆਦੀ ਪੀਡੀਐਫ ਜਿਹੜੀ ਹੈ ਤੁਹਾਨੂੰ ਮੇਰੇ Telegram channel Punjabi with Firdaus ਮੇਰਾ ਚੈਨਲ ਹੈ, ਉੱਥੇ ਤੁਹਾਨੂੰ ਮਿਲ ਜੂਗੀ। ਠੀਕ ਹੈ। ਅੱਗੇ ਆ ਜੂਗਾ ਅਖਾਣ। ਪੂਰਨ ਵਾਕ ਹੁੰਦਾ ਹੈ, ਅਕਸਰ ਨੈਤਿਕ ਸਿੱਖਿਆ ਜਾਂ ਜੀਵਨ ਸੱਚ ਹੁੰਦਾ। ਉਦਾਹਰਨ ਦੇ ਤੌਰ ਤੇ ਜਿਹੜਾ ਬੀਜੇ ਸੋ ਲੁਣੇ, ਜਿਵੇਂ ਕਰਮ ਕਰੋਗੇ ਵੈਸੇ ਫਲ ਪਾਓਗੇ, ਇਹ ਆ ਗਿਆ ਅਖਾਣ। ਅਖਾਣ ਪੂਰਨ ਫੁੱਲ ਫਲੈਜ ਹੁੰਦਾ ਹੈ। ਅੱਗੇ ਮਸ਼ਹੂਰ ਜਿਹੜੇ ਮੁਹਾਵਰੇ ਉਹਨਾਂ ਦੀਆਂ ਗੱਲਾਂ ਕਰਦੇ ਆ। ਅੱਖਾਂ ਚਾਰ ਕਰਨਾ, ਇਸ਼ਾਰਾ ਕਰਨਾ ਜਾਂ ਮਿਲਣਾ, ਹੱਥ ਪੀਲੇ ਕਰਨਾ, ਰਿਸ਼ਵਤ ਲੈਣਾ। ਇਹਦਾ ਦੂਜਾ ਮੀਨਿੰਗ ਵੀ ਹੁੰਦਾ ਹੱਥ ਪੀਲੇ ਕਰਨਾ, ਵਿਆਹ ਕਰ ਲੈਣਾ। ਠੀਕ ਹੈ ਜੀ। ਅੱਗੇ ਮੂੰਹ ਵਿੱਚ ਪਾਣੀ ਆਉਣਾ, ਭੁੱਖ ਲੱਗਣਾ, ਪੈਰੀ ਪੈਣਾ, ਮੁਆਫੀ ਮੰਗਣੀ, ਆਪਣਾ ਉੱਲੂ ਸਿੱਧਾ ਕਰਨਾ, ਆਪਣਾ ਸਵਾਰਥ ਪੂਰਾ ਕਰਨਾ, ਨੱਕ ਕੱਟਣਾ, ਬੇਇੱਜ਼ਤੀ ਹੋਣਾ, ਅੱਖਾਂ ਲਾਲ ਹੋਣਾ, ਬੜਾ ਜ਼ਿਆਦਾ ਗੁੱਸਾ ਆਉਣਾ ਜਾਂ ਕ੍ਰੋਧ ਆਉਣਾ, ਇਹ ਆ ਗਿਆ। ਹੁਣ ਤੁਹਾਡੀ ਮੇਨ ਚੀਜ਼ ਹੈ ਜਿਹਦੇ ਲਈ ਤੁਸੀਂ ਅੱਜ ਲੈਕਚਰ 'ਚ ਬੈਠੇ ਹੋ ਕਿ ਕਿਹੜੀਆਂ-ਕਿਹੜੀਆਂ ਇੰਪੋਰਟੈਂਟ ਬੁੱਕਸ ਨੇ, ਇੰਪੋਰਟੈਂਟ ਸੋਰਸਸ ਨੇ ਜਿਨ੍ਹਾਂ ਨੂੰ ਫੋਲੋ ਅਪ ਕਰਕੇ ਤੁਸੀਂ ਅਖਾਣ ਮੁਹਾਵਰੇ ਜਿਹੜੇ ਵਧੀਆ ਸਟਰੋਂਗ ਕਰ ਸਕਦੇ ਹੋ। ਬੱਚੋ, ਜਿਵੇਂ ਮੈਂ ਵੀ ਪੀਸੀਐਸ ਦਾ ਬੈਚ ਪੜ੍ਹਾਉਂਗਾ, ਤੁਹਾਡਾ ਤੁਹਾਡੇ ਨਾਲ ਮੈਂ ਪੀਸੀਐਸ ਦਾ ਬੈਚ ਲਾਂਚ ਕਰਨ ਜਾ ਰਿਹਾ ਪੰਜਾਬੀ ਦਾ। ਤਾਂ ਪੰਜਾਬੀ ਅਖਾਣ ਤੇ ਮੁਹਾਵਰਿਆਂ ਦੇ ਵਿੱਚ ਬੁੱਕਸ ਦੀ ਗੱਲ ਕਰੀਏ, ਪੰਜਾਬੀ ਮੁਹਾਵਰੇ ਅਤੇ ਅਖਾਣ ਕੋਸ਼, ਇਹ ਕਿਤਾਬਾਂ ਕਿਤਾਬ ਮੁਹਾਵਰੇ ਅਤੇ ਅਖਾਣਾਂ ਦਾ ਵਿਸਤ੍ਰਿਤ ਸੰਗ੍ਰਹਿ ਹੈ। ਵਰਨਮਾਲਾ ਅਨੁਸਾਰ ਤਰਤੀਬਵਾਰ ਪ੍ਰੀਖਿਆ ਲਈ ਸਭ ਤੋਂ ਵਧੀਆ ਸਰੋਤ ਹੈ ਪੰਜਾਬੀ ਮੁਹਾਵਰੇ ਤੇ ਅਖਾਣ ਕੋਸ਼। ਇਹ ਪੰਜਾਬ ਆਪਣਾ ਭਾਸ਼ਾ ਲੈਂਗੁਏਜ ਡਿਪਾਰਟਮੈਂਟ ਆਫ ਪੰਜਾਬ, ਭਾਸ਼ਾ ਵਿਭਾਗ ਪੰਜਾਬ ਵੱਲੋਂ ਹੈਗਾ, ਤੁਸੀਂ ਇਹ ਯੂਜ਼ ਕਰ ਸਕਦੇ ਹੋ। ਵਿਸਰ ਰਹੇ ਪੰਜਾਬੀ ਅਖਾਣ, ਲੇਖਕ ਪ੍ਰਿੰਸੀਪਲ ਜਗੀਰ ਸਿੰਘ ਨੂਰ, ਅਖਾਣਾਂ ਦਾ ਵੱਡਾ ਸੰਗ੍ਰਹਿ ਇਹਨਾਂ ਨੇ ਬਣਾਇਆ ਹੋਇਆ, ਇਹਨਾਂ ਦਾ ਤੁਸੀਂ ਫੋਲੋ ਅਪ ਕਰ ਸਕਦੇ ਹੋ। ਠੀਕ ਹੈ ਜੀ। ਅੱਗੇ ਲੋਕ ਆਖਦੇ ਹਨ, ਇਹ ਕਿਤਾਬ ਹੈ ਵਣਜਾਰਾ ਬੇਦੀ ਜੀ ਦੀ ਲੋਕ ਅਖਾਣਾਂ ਬਾਰੇ, ਇਹ ਵੀ ਬਹੁਤ ਇੰਪੋਰਟੈਂਟ ਹੈ। ਪੰਜਾਬੀ ਅਖੌਤਾਂ Jeevan Singh, Punjabi English idioms proverbs and phrases, ਲੇਖਕ ਜਰਨੈਲ ਹੁਸ਼ਿਆਰਪੁਰੀ, ਅੰਗਰੇਜ਼ੀ ਅਨੁਵਾਦ, ਇਹ ਵੀ ਤੁਸੀਂ ਦੇਖ ਸਕਦੇ ਹੋ। ਬਟ ਮੈਂ ਰਿਕਮੈਂਡ ਉੱਪਰ ਵਾਲੀਆਂ ਕਰੂੰਗਾ, this one, this one ਤੇ this one, ਇਹ ਤਿੰਨ ਮੋਰ ਆਥੈਂਟਿਕ ਕਿਤਾਬਾਂ ਨੇ, ਤੁਸੀਂ ਇਹ ਲਿਖ ਸਕਦੇ ਹੋ। ਸੰਸਾਰ ਪ੍ਰਸਿੱਧ ਮੁਹਾਵਰੇ, ਵਿਸ਼ਵ ਪ੍ਰਸਿੱਧ ਅਖਾਣਾਂ ਦਾ ਪੰਜਾਬੀ ਅਨੁਵਾਦ, ਇਹ ਰਹਿਣ ਦਿਓ। ਬਾਕੀ ਕੰਪਲੀਮੈਂਟਰੀ ਹੈ। ਅੱਗੇ ਵੈਬਸਾਈਟਸ ਐਂਡ ਆਨਲਾਈਨ ਸੋਰਸਸ। ਅੱਜ ਦੇ ਜ਼ਮਾਨੇ 'ਚ ਬੱਚਿਓ ਆਨਲਾਈਨ ਸੋਰਸਸ ਇੰਨੇ ਕੁ ਬਾਕਮਾਲ ਤਰੀਕੇ ਦੇ ਨਾਲ ਪੰਜਾਬੀ ਭਾਸ਼ਾ ਨੂੰ ਪ੍ਰੀਜ਼ਰਵ ਕਰ ਰਹੇ ਨੇ। ਕੁਝ ਖਾਮੀਆਂ ਵੀ ਹੈਗੀਆਂ ਇਹਨਾਂ ਦੀਆਂ, ਬਟ ਕੁਝ ਡਰਾਬੈਕ ਦੇ ਨਾਲ ਨਾਲ ਪੋਜ਼ਿਟਿਵ ਆਸਪੈਕਟਸ ਵੀ ਹੈਗੇ। ਪੰਜਾਬੀ ਸਾਹਿਤ ਡਾਟ ਕਾਮ ਵਿੱਚ ਤੁਹਾਨੂੰ ਅਖਾਣ ਤੇ ਮੁਹਾਵਰੇ ਸੰਗ੍ਰਹਿ ਮਿਲ ਜਾਣਗੇ, ਨਾਲ ਆਡੀਓ ਵੀ ਮਿਲ ਜੂਗਾ। ਪੰਜਾਬੀ ਪੀਡੀਆ ਇੱਥੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਆ। ਵਿਕੀਪੀਡੀਆ ਚਲੋ ਹੈ ਹੀ, ਪਰ ਇਹਨੂੰ ਰਹਿਣ ਦਿਓ। ਪੰਜਾਬੀ ਲਾਇਬ੍ਰੇਰੀ ਡਾਟ ਕਾਮ ਮੁਫਤ ਪੰਜਾਬੀ ਪੀਡੀਐਫ ਮਿਲ ਜਾਣਗੇ ਤੁਹਾਨੂੰ ਅਖਾਣ ਨਾਲ ਰਿਲੇਟਡ। ਫੋਕ ਪੰਜਾਬੀ ਡਾਟ ਓ ਆਰ ਜੀ ਵੱਡੀ ਗਿਣਤੀ ਵਿੱਚ ਪੰਜਾਬੀ ਦੇ ਤੁਹਾਨੂੰ ਜਿਹੜੇ ਅਖਾਣ ਇੱਥੇ ਮਿਲ ਜਾਣਗੇ। ਪੰਜਾਬੀ ਐਡੂਕੇਅਰ ਡਾਟ ਕਾਮ ਪੰਜਾਬੀ ਵਿਆਕਰਨ ਤੇ ਲੇਖ ਰਚਨਾ ਤੁਹਾਨੂੰ ਇੱਥੋਂ ਮਿਲ ਜੂਗੀ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਜਿਹੜੀਆਂ ਬੁੱਕਸ ਨੇ ਤੁਸੀਂ ਬੱਚੋ ਇੱਥੋਂ ਡਾਊਨਲੋਡ ਕਰ ਸਕਦੇ ਹੋ। ਸੋ ਇਹ ਆਨਲਾਈਨ ਸਰੋਤ ਨੇ ਜਿਨ੍ਹਾਂ ਤੋਂ ਤੁਸੀਂ ਜਿਹੜੇ ਕਰ ਸਕਦੇ ਹੋ। ਹੁਣ ਮੇਨ ਚੀਜ਼ ਆਉਂਦੀ ਹੈ ਮੁਹਾਵਰਿਆਂ ਤੋਂ ਵਾਕ ਕਿਵੇਂ ਬਣਾਈਏ। ਬਹੁਤ ਵੱਡਾ ਸਵਾਲ, ਬਹੁਤ ਇੰਪੋਰਟੈਂਟ ਸਵਾਲ ਹੈ ਵਿਦਿਆਰਥੀਓ ਕਿ ਪੀਸੀਐਸ ਪੰਜਾਬ ਦੀ ਤਿਆਰੀ ਤੁਸੀਂ ਕਰ ਰਹੇ ਹੋ, ਮੇਨਸ ਪੰਜਾਬੀ ਤੁਸੀਂ ਲਿਖਣੀ ਆ, ਤੇ ਕਿਵੇਂ ਤੁਸੀਂ ਵਿਦਿਆਰਥੀਓ ਮੁਹਾਵਰਿਆਂ ਤੋਂ ਵਾਕ ਬਣਾਓ। ਦੇਖੋ ਨੰਬਰ ਤੁਹਾਨੂੰ ਇਹਦੇ ਮਿਲਨੇ ਆ, ਠੀਕ ਹੈ ਜੀ। ਜਿਹੜੇ ਬੱਚੇ ਨੂੰ ਨੰਬਰ ਲੈਣੇ ਆ ਤਾਂ ਤੁਸੀਂ ਬੱਚੋ ਤੁਹਾਨੂੰ ਇੱਕ ਮੁਹਾਵਰਾ ਆ ਗਿਆ, ਉਹਦਾ ਤੁਸੀਂ ਅਰਥ ਲਿਖੋਗੇ, ਅਰਥ ਲਿਖ ਕੇ ਬਾਅਦ ਤੁਸੀਂ ਵਾਕ ਬਣਾਓਗੇ। ਹੁਣ ਵਾਕ ਦੇ ਵਿੱਚ ਤੁਸੀਂ ਇਹ ਵੀ ਧਿਆਨ ਦੇਣਾ ਕਿ ਕੋਈ ਗ੍ਰਾਮੈਟੀਕਲੀ ਮਿਸਟੇਕ ਨਾ, ਜੇ ਤਾਂ ਬੱਚੋ ਗ੍ਰਾਮੈਟੀਕਲੀ ਮਿਸਟੇਕ ਹੋ ਗਈ ਨਾਲ ਦੀ ਨਾਲ ਹੀ ਕਾਂਟਾ ਵੱਜ ਜਾਣਾ ਤੇ ਤੁਹਾਡੀ ਮਿਹਨਤ ਵੀ ਗਈ। ਮਤਲਬ ਤੁਹਾਨੂੰ ਪੰਜਾਬੀ ਦੇ ਰਾਈਟਿੰਗ ਸਕਿੱਲਸ ਪ੍ਰੋਪਰ ਆਉਣੇ ਚਾਹੀਦੇ ਨੇ, ਇਹ ਬਹੁਤ ਜ਼ਰੂਰੀ ਹੈ, ਠੀਕ ਹੈ ਜੀ। ਮੁਹਾਵਰੇ ਤੋਂ ਵਾਕ ਕਿਵੇਂ ਬਣਦੇ ਹਨ, ਸਭ ਤੋਂ ਮੇਨ ਤੇ ਜ਼ਰੂਰੀ ਗੱਲ, ਮੁਹਾਵਰੇ ਆਪਣੇ ਆਪ ਵਿੱਚ ਅਧੂਰੇ ਵਾਕੰਸ਼ ਹੁੰਦੇ ਹਨ, ਇਸ ਲਈ ਇਹਨਾਂ ਨੂੰ ਪੂਰੇ ਅਰਥ ਵਾਲੇ ਵਾਕ ਵਿੱਚ ਵਰਤਣਾ ਪੈਂਦਾ ਹੈ। ਮੁਹਾਵਰੇ ਨੂੰ ਵਾਕ ਵਿੱਚ ਉਸੇ ਰੂਪ ਵਿੱਚ ਵਰਤੋ ਜਿਸ ਰੂਪ ਵਿੱਚ ਉਹ ਮਸ਼ਹੂਰ ਹੈ, ਇਸ ਵਿੱਚ ਕੋਈ ਬਦਲਾਅ ਨਹੀਂ ਕਰਨਾ ਚਾਹੀਦਾ, ਠੀਕ ਹੈ। ਮੁਹਾਵਰੇ ਦੀ ਗੱਲ ਕਰਦੇ ਹਾਂ ਤੇ ਇਹਦਾ ਵਾਕ ਜ਼ਿਆਦਾ ਮੇਨ ਇੰਪੋਰਟੈਂਟ ਹੁੰਦਾ ਹੈ। ਮੁਹਾਵਰੇ ਨੂੰ ਜਿਉਂ ਦਾ ਤਿਉਂ ਵਰਤੋ। ਸਭ ਤੋਂ ਪਹਿਲਾਂ ਸਬਜੈਕਟ ਆਊਗਾ, ਕਿਰਿਆ ਆਊਗੀ, ਇਹਦੇ ਨਾਲ ਜੋੜੋ, ਮੁਹਾਵਰਾ ਵਿੱਚ ਫਿੱਟ ਕਰੋ। ਮੁਹਾਵਰੇ ਨੂੰ ਵਾਕ ਦੇ ਕਰਤਾ ਨਾਲ ਮਿਲਾ ਕੇ ਵਰਤੋ। ਸੰਦਰਭ, ਇਹ ਸਭ ਤੋਂ ਇੰਪੋਰਟੈਂਟ ਹੈ, ਕੰਟੈਕਸਟ। ਵਾਕ ਉਸ ਸਥਿਤੀ ਨੂੰ ਦਰਸਾਉਣਾ ਚਾਹੀਦਾ ਹੈ ਜਿਸ ਲਈ ਮੁਹਾਵਰਾ ਬਣਾ ਬਣਾਇਆ ਗਿਆ ਹੋਵੇ। ਜਿਵੇਂ ਅਰਥ ਸਪਸ਼ਟ ਹੋਣੇ ਚਾਹੀਦੇ ਨੇ, ਵਾਕ ਪੜ੍ਹਨ ਵਾਲੇ ਨੂੰ ਮੁਹਾਵਰੇ ਦੇ ਅਲੰਕਾਰਿਕ ਅਰਥ ਨਾਲ। ਹੁਣ ਮੰਨ ਲਓ ਮੈਂ ਕਹਤਾ ਕਿ ਉੱਲੂ ਸਿੱਧਾ ਕਰਨਾ, ਇਹਦਾ ਅਰਥ ਹੁੰਦਾ ਆਪਣਾ ਮਤਲਬ ਆਪ ਕੱਢਣਾ। ਮੈਂ ਕਿਹਾ ਵੀ ਜਗਸੀਰ ਹਰ ਵਾਰੀ ਆਪਣਾ ਉੱਲੂ ਹੀ ਸਿੱਧਾ ਕਰਦਾ ਹੈ। ਹੁਣ ਜਗਸੀਰ ਕੀ ਆ, ਮੈਥੋਂ ਸਬਜੈਕਟ ਹੈ, ਠੀਕ ਹੈ। ਮੈਂ ਜਗਸੀਰ ਹਰ ਵਾਰੀ ਆਪਣਾ ਉੱਲੂ ਹੀ ਸਿੱਧਾ ਕਰਦਾ ਹੈ, ਵਰਬ ਹੈਗੀ ਕਰਦਾ, ਸੋ ਮੈਂ ਸਬਜੈਕਟ ਤੇ ਵਰਬ ਦੇ ਵਿੱਚ ਇੱਥੇ ਮੁਹਾਵਰਾ ਜਿਹੜਾ ਵਿੱਚ ਫਿੱਟ ਕਰ ਦਿੱਤਾ ਤੇ ਮੇਰਾ ਆਰਾਮ ਨਾਲ ਵਾਕ ਬਣ ਗਿਆ। ਇਹ ਤੁਹਾਨੂੰ ਸੋਚਣਾ ਪਊਗਾ, ਠੀਕ ਹੈ। ਅੱਖਾਂ ਫੇਰ ਲੈਣਾ, ਰਾਮ ਨੂੰ ਵੇਖ ਕੇ ਸ਼ਾਮ ਨੇ ਅੱਖਾਂ ਫੇਰ ਲਈਆਂ। ਹੁਣ ਲੈਣਾ ਕੀ ਸਬਜੈਕਟ, ਰਾਮ ਕੀ ਹੈ ਮੇਰੇ ਤੋਂ ਸਬਜੈਕਟ ਹੈ। ਇਹਨਾਂ ਗੱਲਾਂ ਦਾ ਬੱਚਿਓ ਤੁਹਾਨੂੰ ਧਿਆਨ ਰੱਖਣਾ ਪਊਗਾ।
ਸਧਾਰਨ ਅਤੇ ਸੁਚੱਜੇ ਵਾਕ ਬਣਾਓ। ਪ੍ਰੀਖਿਆ ਵਿੱਚ ਵਾਕ ਛੋਟੇ ਤੇ ਸਪਸ਼ਟ ਹੋਣੇ ਚਾਹੀਦੇ ਹਨ, ਇਹ ਗੱਲ ਧਿਆਨ 'ਚ ਰੱਖਿਓ। ਉਦਾਹਰਨ ਨਾਲ ਸਮਝੋ, ਪਹਿਲਾਂ ਮੁਹਾਵਰਾ, ਫਿਰ ਉਹਦੇ ਅਰਥ ਤੇ ਫਿਰ ਉਹਦਾ ਵਾਕ। ਪਹਿਲਾਂ ਮੁਹਾਵਰਾ ਵੇਖੋ, ਉਹਦੇ ਅਰਥ ਸਪਸ਼ਟ ਕਰੋ ਤੇ ਫਿਰ ਵਾਕ ਬਣਾਓ। ਅੱਗੇ ਮੁਹਾਵਰਾ ਹੈਗਾ ਅੱਖਾਂ ਵਿੱਚ ਚਰਬੀ ਚੜ੍ਹਨਾ। ਇਹਦਾ ਮਤਲਬ ਹੁੰਦਾ ਹੰਕਾਰੀ ਹੋਣਾ। ਪੈਸਾ ਆਉਣ ਤੋਂ ਬਾਅਦ ਉਸ ਨੂੰ ਅੱਖਾਂ ਵਿੱਚ ਚਰਬੀ ਚੜ੍ਹ ਗਈ ਅਤੇ ਉਹ ਕਿਸੇ ਨੂੰ ਨਹੀਂ ਪੁੱਛਦਾ। ਮਤਲਬ ਵਾਕ ਤੁਹਾਡਾ ਸੰਯੁਕਤ ਵੀ ਹੋ ਸਕਦਾ ਹੈ, ਠੀਕ ਹੈ, ਤੁਹਾਡਾ ਮਿਸ਼ਰਤ ਵੀ ਹੋ ਸਕਦਾ ਹੈ। ਜੇਕਰ ਤੁਸੀਂ ਸਧਾਰਨ ਵਾਕ ਦਾ ਇਸਤੇਮਾਲ ਕਰੋਗੇ ਵਿਦਿਆਰਥੀਓ, ਤਾਂ ਸਧਾਰਨ ਵਾਕ ਦੇ ਨਾਲ ਕੀ ਹੋਣਾ ਆ, ਤੁਹਾਡੇ ਕੋਲ ਗੱਲ ਨਹੀਂ ਬਣਨੀ, ਠੀਕ ਹੈ। ਤੁਹਾਡਾ ਕੰਪਲੈਕਸ ਜਿੰਨਾ ਵਾਕ ਹੋਊਗਾ ਓਨਾ ਤੁਸੀਂ ਸਵਾਲ ਨੂੰ ਜਸਟੀਫਾਈ ਕਰੋਗੇ। ਆਪਣਾ ਉੱਲੂ ਸਿੱਧਾ ਕਰਨਾ, ਆਪਣਾ ਸਵਾਰਥ ਪੂਰਾ ਕਰਨਾ, ਇਹਦਾ ਅਰਥ ਹੈ ਵਾਕ ਕਿਵੇਂ, ਉਹ ਸਿਰਫ ਆਪਣਾ ਉੱਲੂ ਸਿੱਧਾ ਕਰਨ ਲਈ ਹਰ ਕਿਸੇ ਨਾਲ ਦੋਸਤੀ ਕਰਦਾ ਹੈ। ਉਹ ਕੀ ਹੈ? ਸਾਡੇ ਕੋਲ ਸਬਜੈਕਟ ਹੈ, ਕਰਦਾ ਕੀ ਹੈ? ਮੇਰੇ ਕੋਲ ਵਰਬ ਹੈ। ਸੋ ਐਜ਼ ਪਰ ਰੂਲ ਸਬਜੈਕਟ ਤੇ ਅਖਾਣ ਤੇ ਪਲੱਸ ਆ ਗਿਆ ਵਰਬ। ਆ ਫਾਲੋ ਅਪ ਕਰਨਾ ਤੁਸੀਂ ਸ਼ਡਿਊਲ। Thank you, ਬਹੁਤ ਸ਼ੁਕਰੀਆ ਅਮਨ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਅੱਗੇ ਪੈਰੀ ਪੈਣਾ, ਮੁਆਫੀ ਮੰਗਣੀ ਜਾਂ ਅਰਜ਼ੋਈ ਕਰਨੀ। ਗਲਤੀ ਦਾ ਅਹਿਸਾਸ ਹੋਣ ਤੋਂ ਬਾਅਦ ਉਹ ਆਪਣੇ ਗੁਰੂ ਜੀ ਦੇ ਪੈਰੀ ਪੈ ਗਿਆ। ਹੱਥ ਪੀਲੇ ਕਰਨਾ, ਠੀਕ ਹੈ, ਰਿਸ਼ਵਤ ਲੈਣਾ। ਦੇਖੋ ਹੁਣ ਮਤਲਬ ਕੀ ਸੀ ਪੈਰੀ ਪੈਣ ਦਾ ਤੇ ਕਿੱਥੇ ਵਾਕ ਚ ਆਪਾਂ ਇਸਤੇਮਾਲ ਕੀਤਾ। ਅਫਸਰ ਨੇ ਫਾਈਲ ਪਾਸ ਕਰਨ ਲਈ ਹੱਥ ਪੀਲੇ ਕਰ ਲਏ। ਸਿੰਪਲ ਜਿਹੀ ਗੱਲ, ਇਹ ਸਧਾਰਨ ਵਾਕ ਹੈ ਤਾਂ ਇਫੈਕਟਿਵ ਹੈ, ਠੀਕ ਹੈ। ਮੂੰਹ ਵਿੱਚ ਪਾਣੀ ਆਉਣਾ, ਭੁੱਖ ਲੱਗਣਾ। ਜਦੋਂ ਮੈਂ ਗਰਮ ਗਰਮ ਜਲੇਬੀਆਂ ਵੇਖੀਆਂ ਤਾਂ ਮੇਰੇ ਮੂੰਹ ਵਿੱਚ ਪਾਣੀ ਆ ਗਿਆ। ਮਤਲਬ ਕਿ ਜਿਹੜੇ ਮੁਹਾਵਰੇ ਹੋਣਗੇ ਬੜੇ ਸਿੰਪਲ ਵਾਕਾਂ ਦੇ ਨਾਲ ਬਣ ਜਾਣਗੇ। ਗੱਲ ਉਦੋਂ ਅੜੂਗੀ ਜਦੋਂ ਤੁਸੀਂ ਅਖਾਣਾਂ ਦੀ ਗੱਲ ਕਰੋਗੇ, ਤਾਂ ਅਖਾਣ ਥੋੜੇ ਜਿਹੇ ਟੈਕਨੀਕਲ ਹੁੰਦੇ ਆ ਵਿਦਿਆਰਥੀ। ਉਹਨਾਂ ਨੂੰ ਕਰਨ ਦੇ ਲਈ ਨਾ ਤੁਹਾਨੂੰ ਦੇਖੋ ਆਹ ਟੌਪਿਕ ਕਰਨ ਦੇ ਲਈ ਤੁਹਾਨੂੰ ਦੋ ਚੀਜ਼ਾਂ ਆਉਣੀਆਂ ਚਾਹੀਦੀਆਂ ਨੇ ਪਹਿਲਾਂ। ਕਿਹੜੀਆਂ ਕਿਹੜੀਆਂ ਪਤਾ ਹੋਣੀਆਂ ਚਾਹੀਦੀਆਂ ਬੱਚਿਓ? ਤੁਹਾਨੂੰ ਵਾਕ ਬਣਤਰ ਪਤਾ ਹੋਣੀ ਚਾਹੀਦੀ ਹੈ, ਤੁਹਾਨੂੰ ਸੰਬੰਧਕ ਪਤਾ ਹੋਣਾ ਚਾਹੀਦਾ ਕਿ ਸੰਬੰਧਕ ਕੀ ਹੁੰਦਾ, ਤੁਹਾਨੂੰ ਯੋਜਕ ਪਤਾ ਹੋਣਾ ਚਾਹੀਦਾ ਕਿ ਯੋਜਕ ਕੀ ਹੁੰਦਾ। ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਣਾ ਤੁਸੀਂ, ਠੀਕ ਹੈ। ਚਲੋ ਜੀ, ਅੱਗੇ ਹੈ ਚੋਰੀ ਕਰਦਾ ਫੜਿਆ ਜਾਣ ਦਾ ਉਸਦੇ ਸਾਰਾ ਪਿੰਡ ਵਿੱਚ ਨੱਕ ਕੱਟ ਗਈ। ਬੇਇੱਜ਼ਤੀ ਕਰਨਾ, ਨੱਕ ਕੱਟਣਾ। ਅੱਗੇ ਅੱਖਾਂ ਚਾਰ ਕਰਨਾ, ਇਸ਼ਾਰਾ ਕਰਨਾ। ਉਸਨੇ ਮੈਨੂੰ ਅੱਖਾਂ ਚਾਰ ਕਰਕੇ ਚੁੱਪ ਰਹਿਣ ਦਾ ਇਸ਼ਾਰਾ ਕਰ ਦਿੱਤਾ। ਹੁਣ ਮੇਨ ਆਨਸਰ ਰਾਈਟਿੰਗ 'ਚ ਅਖਾਨਾਂ ਤੋਂ ਵਾਕ ਕਿਵੇਂ ਬਣਦੇ ਆ, ਸਭ ਤੋਂ ਮੇਨ ਤੇ ਟੈਕਨੀਕਲ ਪਾਰਟ ਅੱਜ ਦੇ ਲੈਕਚਰ ਦਾ। ਦੋ ਪਾਰਟ ਜ਼ਿਆਦਾ ਇੰਪੋਰਟੈਂਟ ਸੀਗੇ ਕਿ ਕੀ ਸੋਰਸ ਰਹਿਣਗੇ ਜਿਹੜੇ ਅਖਾਣ ਮੁਹਾਵਰੇ ਆ, ਤੁਸੀਂ ਕਿੱਥੋਂ ਕਰਨੇ ਆ, ਨੰਬਰ ਇੱਕ। ਦੂਜੀ ਗੱਲ ਕਿ ਸ਼ਡਿਊਲ ਬੱਚਿਓ ਐਵੇਂ ਦਾ ਆ ਕਿ ਇੱਕ ਦਿਨ ਚ ਮੁਹਾਵਰੇ ਅਖਾਣ ਯਾਦ ਨਹੀਂ ਜੇ ਹੋਣੇ, ਕੰਟੀਨਿਊਟੀ ਚਾਹੀਦੀ ਹੈ, ਠੀਕ ਹੈ। ਰੱਟੇ ਲਾਉਣ ਨਾਲ ਕੁਝ ਨਹੀਂ ਜੀ ਹੋਣਾ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਯਾਰ ਕਨਸੈਪਚੁਅਲ ਕਲੈਰਿਟੀ ਹੋਣੀ ਚਾਹੀਦੀ ਹੈ। ਜਿਹੜੇ ਬੱਚੇ ਨੂੰ ਕਨਸੈਪਚੁਅਲ ਕਲੈਰਿਟੀ ਹੈਗੀ ਹੈ ਨਾ, ਉਹ ਬੱਚਾ ਸਭ ਕੁਝ ਕਰ ਲੂ। ਐਂਡ ਤੇ ਮੈਂ ਤੁਹਾਨੂੰ ਇੱਕ ਰਾਮਬਾਨ ਇਲਾਜ ਤੇ ਤੁਹਾਨੂੰ ਇੱਕ ਗੁਰਮੰਤਰ ਦੇ ਕੇ ਜਾਊਂਗਾ, ਉਹ ਕੀ ਹੈ? ਅੱਛਾ, ਅਖਾਣ ਦੀ ਗੱਲ ਕਰਦੇ ਹਾਂ, ਥੋੜੇ ਟੈਕਨੀਕਲ ਨੇ, ਪੂਰਨ ਵਾਕ ਹੁੰਦੇ ਨੇ, ਸਭ ਤੋਂ ਵੱਡੀ ਗੱਲ ਇਹਨਾਂ ਦੀ, ਯਾਨੀ ਇਹ ਆਪਣੇ ਆਪ ਵਿੱਚ ਮੁਕੰਮਲ ਅਰਥ ਰੱਖਦੇ ਹਨ, ਅਕਸਰ ਨੈਤਿਕ ਸਿੱਖਿਆ ਦਿੰਦੇ ਨੇ, ਜੀਵਨ ਦੇ ਸੱਚ ਹੁੰਦੀ ਹੈ, ਸੱਚਾਈ ਹੁੰਦੀ ਹੈ।
ਇਹ ਇਹਨਾਂ ਨੂੰ ਵਾਕ ਵਿੱਚ ਵਰਤਣ ਲਈ ਜਿਉਂ ਦਾ ਤਿਉਂ ਵਰਤਿਆ ਜਾਂਦਾ, ਬਸ ਵਾਕ ਵਿੱਚ ਉਸ ਨੂੰ ਫਿੱਟ ਕਰਕੇ ਉਹਦਾ ਕੰਟੈਕਸਟ ਦੇ ਦਿੱਤਾ ਜਾਂਦਾ ਹੈ। ਜਿਵੇਂ ਅਖਾਣ ਨੂੰ ਨਾ ਬਦਲੋ, ਪਹਿਲੀ ਗੱਲ ਵੀ ਆਪਾਂ ਅਖਾਣ ਨੂੰ ਚੇਂਜ ਨਹੀਂ ਕਰਨਾ। ਸ਼ਬਦਾਂ ਦੀ ਤਰਤੀਬ ਜਾਂ ਰੂਪ ਨਾ ਬਦਲੋ। ਅਖਾਣ ਨੂੰ ਕਿਸੇ ਸਥਿਤੀ ਦੇ ਨਾਲ ਜੋੜ ਕੇ ਵਾਕ ਬਣਾਓ ਤਾਂ ਜੋ ਉਹਦੀ ਸਿੱਖਿਆ ਸਪਸ਼ਟ ਹੋ ਜਾਏ। ਹੁਣ ਇੱਥੇ ਟੈਕਨੀਕਲ ਪਾਰਟ ਹੈ, ਇੱਥੇ ਆਪਾਂ ਜਿਹੜੀ ਵਾਕ ਹੈ ਨਾ ਉਹ ਮਿਸ਼ਰਤ ਵਾਕ ਯੂਜ਼ ਕਰਨੇ ਆ, ਮਿਸ਼ਰਤ ਵਾਕ ਜ਼ਿਆਦਾ ਯੂਜ਼ ਕਰਨੇ ਆ। ਹੁਣ ਸਧਾਰਨ ਵਾਕ ਬਣਾਓ, ਵਾਕ ਵਿੱਚ ਅਖਾਣ ਨੂੰ ਸਿੱਧਾ ਵਰਤੋ, ਜਿਵੇਂ ਲੋਕ ਆਖਦੇ ਹਨ ਕਿ ਡੈਸ਼, ਜਿਵੇਂ ਅਖਾਣ, ਠੀਕ ਹੈ, ਜਿਵੇਂ ਅਖਾਣ ਹੈ, ਅਖਾਣ ਨੂੰ ਐਜ਼ it is ਵਰਤਣਾ, ਉਹਨੂੰ ਵਿੱਚ ਫਿੱਟ ਨਹੀਂ ਕਰਨਾ। ਕਲੀਅਰ? ਹੁਣ ਪ੍ਰੀਖਿਆ ਵਿੱਚ ਜੇਕਰ ਪ੍ਰਸ਼ਨ ਆਵੇ ਕਿ ਅਖਾਣ ਨਾਲ ਵਾਕ ਬਣਾਓ ਤਾਂ ਇੱਕ ਦੋ ਵਾਕ ਬਣਾਓ ਜਿਨ੍ਹਾਂ ਵਿੱਚ ਅਖਾਣ ਦੀ ਵਰਤੋਂ ਤੇ ਅਰਥ ਸਪਸ਼ਟ ਹੋ ਜਾਏ, ਆਰਾਮ ਨਾਲ ਬਣ ਜਾਣਗੇ। ਹੁਣ ਸਭ ਤੋਂ ਪਹਿਲੀ ਗੱਲ ਅਖਾਣ ਤੁਸੀਂ ਦੇਖਿਆ, ਫਿਰ ਉਹਦੇ ਅਰਥ ਸਮਝੇ, ਫਿਰ ਉਹਦਾ ਵਾਕ ਬਣਾਇਆ, ਸੇਮ ਪੈਟਰਨ। ਕਹਿੰਦਾ ਚੋਰ ਚੋਰ ਮਸੌਰੇ ਭਾਈ, ਇੱਕੋ ਜਿਹੇ ਲੋਕ ਇੱਕ ਦੂਜੇ ਨੂੰ ਸਹਾਰਾ ਦਿੰਦੇ ਹਨ। ਲਿਖੋ, ਜਿਵੇਂ ਅਖਾਣ ਹੈ ਚੋਰ ਚੋਰ ਮਸੌਰੇ ਭਾਈ, ਇਸੇ ਤਰ੍ਹਾਂ ਭ੍ਰਿਸ਼ਟ ਅਫਸਰ ਇੱਕ ਦੂਜੇ ਨੂੰ ਬਚਾਉਂਦੇ ਹਨ। ਮਤਲਬ ਕਿ ਇੱਕ ਮੈਂ ਸਿਚੁਏਸ਼ਨ ਕ੍ਰੀਏਟ ਕੀਤੀ, ਇੱਕ ਮੈਂ ਸਥਿਤੀ ਕ੍ਰੀਏਟ ਕੀਤੀ, ਸਥਿਤੀ ਦੱਸਦੇ ਦੱਸਦੇ ਮੈਂ ਅਗਲੇ ਵਾਕ ਦੇ ਵਿੱਚ ਉਹਨੂੰ ਜਸਟੀਫਾਈ ਕਰ ਦਿੱਤਾ। ਇਹ ਚੀਜ਼ਾਂ ਆਉਣਗੀਆਂ। ਕਹਿੰਦਾ ਕਿ ਜਿਹੜਾ ਬੀਜੋਗੇ ਸੋ ਲੁਣੇ, ਜਿਵੇਂ ਕਰਮ ਕਰੋਗੇ ਵੈਸਾ ਫਲ ਪਾਓਗੇ। ਮਿਹਨਤ ਕਰਨ ਵਾਲੇ ਨੂੰ ਹਮੇਸ਼ਾ ਸਫਲਤਾ ਮਿਲਦੀ ਹੈ ਕਿਉਂਕਿ ਜਿਹੜਾ ਬੀਜੇ ਸੋ ਲੁਣੇ। ਠੀਕ ਹੈ, ਆਹ ਦੇਖੋ ਹੁਣ ਗੱਲ ਕਲੀਅਰ ਕੀਤੀ, ਐਂਡ ਤੇ ਮੈਂ ਉਹਨੂੰ ਜਸਟੀਫਾਈ ਕਰਤਾ। ਸਭ ਤੋਂ ਸੌਖੀ ਚੀਜ਼ ਹੈ। ਆਪਣੀ ਅੱਖ ਵਿੱਚ ਬੇੜੀ ਨਹੀਂ ਵੇਖੀ ਦੀ ਵੇਖਦੀ, ਬੇੜੀ ਨਹੀਂ ਵੇਖਦੀ। ਆਪਣੀਆਂ ਗਲਤੀਆਂ ਨੂੰ ਨਹੀਂ ਵੇਖਦਾ ਵੇਖਦਾ ਉਹ ਦੂਜਿਆਂ ਦੀਆਂ ਗਲਤੀਆਂ ਤਾਂ ਵੇਖ ਲੈਂਦਾ ਹੈ ਪਰ ਆਪਣੀ ਅੱਖ ਵਿੱਚ ਬੇੜੀ ਨਹੀਂ ਵੇਖਦੀ। ਲੈਂਦੀ ਆਊਗੀ। ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ। ਸਸਤੀ ਚੀਜ਼ ਵਾਰ-ਵਾਰ ਖਰਾਬ ਹੁੰਦੀ ਹੈ, ਮਹਿੰਗੀ ਲੰਮੇ ਸਮੇਂ ਚੱਲਦੀ ਹੈ। ਅੱਗੇ, ਮੋਬਾਈਲ ਖਰੀਦਣ ਸਮੇਂ ਸਸਤਾ ਨਾ ਲਵੋ ਕਿਉਂਕਿ ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ। ਸੋ ਇਹ ਗੱਲ। ਅੱਗੇ, ਜਿੱਥੇ ਸੱਤ ਰੋਟੀਆਂ ਪੱਕਣ ਉੱਥੇ ਅੱਠ ਖਾਣ, ਮਤਲਬ ਮਹਿਮਾਨ ਨਵਾਜ਼ੀ ਵੇਲੇ ਰੋਟੀਆਂ ਵੱਧ ਪੱਕਦੀਆਂ ਹਨ। ਪੰਜਾਬੀਆਂ ਵਿੱਚ ਮਹਿਮਾਨ, ਆਹ ਗਲਤ ਹੈ, ਸਪੈਲਿੰਗ ਜ਼ਰਾ ਸਹੀ ਕਰਿਓ, ਮਹਿਮਾਨ ਆਊਗਾ, ਆਹ ਗਲਤ ਹੋ ਗਿਆ ਜੀ, ਇਹਨੂੰ ਸਹੀ ਕਰ ਲਓ ਵਿਦਿਆਰਥੀਓ, ਪਲੀਜ਼ ਕਰੈਕਟ ਕਰੋ ਕਿਉਂਕਿ ਇਹਨਾਂ 'ਚ ਤੁਹਾਡੇ ਨੰਬਰ ਕੱਟੇ ਜਾਣਗੇ ਜੇ ਮਹਿਮਾਨ ਦੇ ਵੀ ਸਪੈਲਿੰਗ ਗਲਤ ਹੋ ਗਏ। ਤੇ ਜਿੱਥੇ ਸੱਤ ਰੋਟੀਆਂ ਪੱਕਣ ਉੱਥੇ ਅੱਠ ਖਾਣ, ਠੀਕ ਹੈ, ਉਹ ਗੱਲ ਆ ਗਈ ਇੱਥੇ। ਹੰਕਾਰ ਦਾ ਸਿਰ ਨੀਵਾਂ, ਹੰਕਾਰੀ ਨੂੰ ਆਖਰ ਝੁਕਣਾ ਪੈਂਦਾ ਹੈ। ਅਮੀਰ ਬਣ ਕੇ ਉਹ ਹੰਕਾਰ ਕਰਨ ਲੱਗ ਪਿਆ ਸੀ ਪਰ ਮੁਸੀਬਤ ਆਉਣ ਤੇ ਹੰਕਾਰ ਦਾ ਸਿਰ ਨੀਵਾਂ ਹੋ ਗਿਆ। ਠੀਕ ਹੈ, ਸੋ ਇਹ ਸੀਗਾ ਓਵਰਵਿਊ। ਤਾਂ ਹੁਣ ਮੈਂ ਤੁਹਾਨੂੰ ਗੁਰਮੰਤਰ ਦੀ ਗੱਲ ਦੱਸਦਾ। ਸਪੋਜ਼ ਕਰੋ ਮੇਰਾ ਪੰਤਾਲੀ ਡੇਜ਼ ਦਾ ਪਲਾਨ ਆ, ਠੀਕ ਹੈ, ਜਿਹੜਾ ਮੇਰਾ ਮੇਨ ਪੰਜਾਬੀ ਦਾ ਜਿਹੜਾ ਕੋਰਸ ਲਾਂਚ ਹੋਣਾ, ਠੀਕ ਹੈ ਜੀ। ਤਾਂ ਬੱਚਿਓ ਇੰਨੀ ਗੱਲ ਯਾਦ ਰੱਖੋ, ਡੇਲੀ ਦੇ, ਠੀਕ ਹੈ, ਦਸ ਮੁਹਾਵਰੇ ਪਲੱਸ ਅਖਾਣ ਨੂੰ ਤੁਸੀਂ ਰੀਡ ਕਰਨਾ ਹੈ, ਕੱਲਾ ਰੀਡ ਕਰਕੇ ਪਲੱਸ ਉਹਦੇ ਵਾਕ ਆਪਣੇ ਮਨ 'ਚ ਬਣਾ ਕੇ ਦੇਖਣੇ ਆ, ਉਹਦੇ ਅਰਥ ਦੇਖੋ, ਅਰਥ ਤੋਂ ਬਾਅਦ ਉਹਨੂੰ ਰੀਡ ਕਰੋ ਤੇ ਉਹਦੇ ਵਾਕ ਬਣਾਓ। ਇਹ ਤੁਸੀਂ ਕੰਟੀਨਿਊਟੀ ਦੇ ਨਾਲ ਆਪੇ ਹੀ ਕੰਮ ਕਰਨਾ, ਇਹ ਨਹੀਂ ਵੀ ਤੁਹਾਨੂੰ ਕੋਈ ਕਹੇ ਫਿਰ ਕਰਨਾ। ਤੇ ਬਹੁਤੀ ਗੱਲ ਮੈਂ ਡੇਲੀ ਦੇ ਤੁਹਾਨੂੰ ਦੱਸਦਾ, ਮੁਹਾਵਰੇ ਅਖਾਣ ਦੇ ਦਿਆ ਕਰੂੰਗਾ ਮਿਕਸ, ਪੰਜ ਅਖਾਣ ਪੰਜ ਮੁਹਾਵਰੇ। ਮੇਰਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਓ, ਪੰਜਾਬੀ ਵਿਦ ਫਿਰਦੌਸ, ਪੰਜਾਬੀ ਵਿਦ ਫਿਰਦੌਸ, ਠੀਕ ਹੈ ਜੀ, ਇਹ ਜੁਆਇਨ ਕਰੋ, ਇਹ 'ਚ ਤੁਹਾਨੂੰ ਕਾਫੀ ਨਵੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਜਿਹੜੇ Punjab P C S Adda two four seven Punjabi ਦਾ ਬੈਚ ਜੁਆਇਨ ਕਰਨਾ ਚਾਹੁੰਦੇ ਨੇ, ਉਹ ਜਲਦੀ ਜਲਦੀ ਰਾਬਤਾ ਕਾਇਮ ਕਰਨ, ਸਾਡੀ ਐਪ ਡਾਊਨਲੋਡ ਕਰ ਲੈਣ। ਤੁਸੀਂ ਕੁਐਰੀ ਰੇਜ਼ ਕਰ ਸਕਦੇ ਹੋ, ਸਾਡੇ ਜਿਹੜੇ ਕਾਲਿੰਗ ਨੰਬਰ ਨੇ ਡਿਸਕ੍ਰਿਪਸ਼ਨ 'ਚ ਦਿੱਤੇ ਹੋਏ ਨੇ, ਉੱਥੇ ਜਾ ਕੇ ਤੁਸੀਂ ਪੰਜਾਬੀ ਦੇ ਜਿਹੜਾ ਕੋਰਸ ਆ ਉਹਦੇ ਬਾਰੇ ਪਤਾ ਕਰ ਸਕਦੇ ਹੋ ਵਿਦਿਆਰਥੀਓ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਕੁਝ ਤੁਹਾਨੂੰ ਮਿਲਣ ਜਾ ਰਿਹਾ ਹੈ, ਠੀਕ ਹੈ ਜੀ। ਸਾਡੇ ਇਸ YouTube channel ਦੇ ਉੱਪਰ ਤੁਸੀਂ ਜਿਨ੍ਹਾਂ ਨੇ ਐਪ ਡਾਊਨਲੋਡ ਨਹੀਂ ਕੀਤੀ ਪੰਜਾਬ ਅੱਡਾ P C S ਦੀ, ਤਾਂ ਤੁਸੀਂ ਉਹ ਕਰ ਲਓ। ਬਹੁਤ ਸਾਰਾ ਕੰਟੈਂਟ ਮੈਂ ਆਲਰੇਡੀ ਤੁਹਾਨੂੰ ਮੇਰੇ ਟੈਲੀਗ੍ਰਾਮ ਚੈਨਲ ਤੇ ਦੇ ਚੁੱਕਿਆ ਹਾਂ, ਹੋਰ ਵੀ ਦਊਂਗਾ, ਬਟ ਕੋਸ਼ਿਸ਼ ਕਰੀਏ ਕਿ ਆਪਾਂ ਰਲ ਮਿਲ ਕੇ ਪੰਜਾਬੀ ਮਾਂ ਬੋਲੀ ਤੋਂ ਇਹੋ ਜਿਹੇ ਨੰਬਰ ਲਈਏ ਕਿ ਸਾਨੂੰ ਇਹ ਕਹਿਣ ਦੀ ਲੋੜ ਨਾ ਪਏ ਰਿਜ਼ਲਟ ਵੇਲੇ ਕਿ ਯਾਰ ਮੇਰੀ ਪੰਜਾਬੀ ਸਟਰੋਂਗ ਨਹੀਂ ਸੀਗੀ ਤੇ ਮੈਂ ਜਿਹੜਾ ਹੈ ਪੰਜਾਬੀ ਚੋਂ ਰਹਿ ਗਿਆ। ਸੋ ਮੈਨੂੰ ਇਹ ਅਫਸੋਸ ਨਹੀਂ ਹੋਣਾ ਚਾਹੀਦਾ ਕਿ ਮੈਂ ਆਪਣੀ ਮਾਂ ਬੋਲੀ ਕਰਕੇ ਆਪਣਾ P C S ਦਾ ਪੇਪਰ ਨਹੀਂ ਕਲੀਅਰ ਕਰ ਪਾਇਆ। ਬੜੀ ਸ਼ਰਮਨਾਕ ਗੱਲ ਹੋਊਗੀ ਜੇ ਮੈਂ ਇੰਨੀ ਗੱਲ ਕਹੂੰਗਾ। ਸੋ ਆਓ ਰਲ ਕੇ ਤਿਆਰੀ ਕਰੀਏ, ਇੱਕ ਨਵੇਂ ਪੰਜਾਬ ਦੀ ਸਿਰਜਣਾ ਕਰੀਏ ਤੇ ਆਪਣੀ ਪੰਜਾਬੀ ਭਾਸ਼ਾ ਪ੍ਰਤੀ ਜਿਹੜੀ ਤੁਹਾਡੀ ਜ਼ਿੰਮੇਵਾਰੀ ਹੈ ਨਾ, ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰੀਏ ਮੇਰੇ ਨਾਲ ਪੰਜਾਬ ਅੱਡਾ P C S Punjab ਅੱਡਾ ਚੌਵੀ ਸੱਤ ਦੇ ਉੱਪਰ। ਸੋ ਮੈਨੂੰ ਦਿਓ ਇਜਾਜ਼ਤ, ਜ਼ਰੂਰ ਕਮੈਂਟ ਸੈਕਸ਼ਨ 'ਚ ਦੱਸਿਓ ਕਿ ਮੇਰਾ ਇਹ ਲੈਕਚਰ ਤੁਹਾਨੂੰ ਕਿਵੇਂ ਦਾ ਲੱਗਿਆ। ਇਹ ਲੈਕਚਰ ਦੀ ਜਿਹੜੀ ਪੀਡੀਐਫ ਹੈ ਉਹ ਮੈਂ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਤੇ ਜ਼ਰੂਰ ਸ਼ੇਅਰ ਕਰ ਦੂੰਗਾ। ਇੱਥੇ ਮੇਰਾ ਟੈਲੀਗ੍ਰਾਮ ਚੈਨਲ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਸਰਚ ਕਰੋ ਪੰਜਾਬੀ ਵਿਦ ਫਿਰਦੌਸ ਤੇ ਤੁਹਾਨੂੰ ਮੇਰਾ ਟੈਲੀਗ੍ਰਾਮ ਚੈਨਲ ਮਿਲ ਜੂਗਾ, ਉੱਥੇ ਮਿਲਦੇ ਹਾਂ ਜੀ। ਬਾਕੀ ਬਹੁਤ ਬਹੁਤ ਸ਼ੁਕਰੀਆ, ਰੱਬ ਰਾਖਾ, ਪੰਜਾਬ ਪੰਜਾਬੀ।